ਦੋ ਹਜ਼ਾਰ ਪੰਜ ਦੇ ਵਿੱਚ ਮਾਊਂਟ ਐਵਰੈਸਟ ਨੂੰ ਜਿਹੜਾ ਕਲਾਈਮ ਕਰਨ ਦਾ ਮੌਕਾ ਮਿਲਿਆ, ਜਿੱਥੇ ਲੋਕਾਂ ਕੋਲੇ ਪੱਚੀ ਪੱਚੀ ਹਜ਼ਾਰ ਦੇ ਜਾਂ ਪੰਜ ਪੰਜ ਲੱਖ ਦੇ ਸੂਟ ਹੁੰਦੇ ਆ, ਮੈਂ ਕਬਾੜ ਚੋਂ ਸੈਕਿੰਡ ਹੈਂਡ ਖਰੀਦ ਕੇ ਉਹਨੂੰ ਸਰ ਕਰਨ ਲਈ ਪਹੁੰਚ ਗਈ ਸੀ। ਇਮਾਨ ਮਤਲਬ ਕਿ ਮੇਰੇ ਕੋਲ, ਮੈਂ ਦੱਸੀ ਜਾਂਦੀ ਜਿਹੜਾ ਮੈਂ ਉੱਥੇ ਪਜਾਮਾ ਯੂਜ਼ ਕੀਤਾ, ਅੱਜ ਵੀ ਰੱਖਿਆ ਹੋਇਆ, ਜਿਹੜਾ ਮੈਂ ਢਾਈ ਸੌ ਦਾ ਖਰੀਦਿਆ ਸੀ ਕਬਾੜ ਦੇ ਵਿੱਚੋਂ। ਮਾਊਂਟ ਕੈਮਟ ਨੂੰ ਬਹੁਤ ਟਫ ਪੀਕ ਮੰਨਿਆ ਜਾਂਦਾ ਹੈ, ਪਰ ਪੰਜਾਬ ਦੀ ਇਸ ਧੀ ਤੇ ਹਾਰਡਨੈਸ ਦਾ, ਉਸ ਟਫਨੈਸ ਦਾ ਕੋਈ ਅਸਰ ਹੀ ਨਹੀਂ ਸੀ। ਮਾਊਂਟ ਕੈਮਟ ਨੂੰ ਸਰ ਕਰਨ ਲਈ ਪੰਜਾਬ ਦੀ ਮੈਂ ਪਹਿਲੀ ਲੜਕੀ ਹਾਂ। ਪੰਦਰਾਂ ਅਗਸਤ ਉੱਨੀ ਸੌ ਅਠਾਨਵੇਂ ਨੂੰ ਮੈਨੂੰ ਸਟੇਟ ਅਵਾਰਡ ਦਿੱਤਾ ਗਿਆ ਤੇ ਉੱਨੀ ਸੋਲਾਂ ਅਗਸਤ ਨੂੰ ਬਾਦਲ ਸਾਹਿਬ ਨੇ ਮੈਨੂੰ ਪਿੰਡ ਸਭ ਸੱਦ ਕੇ ਏਐਸਆਈ ਲਾਉਣ ਦਾ ਵਾਅਦਾ ਕੀਤਾ, ਪਰ ਵਾਅਦਾ ਜਿਹੜਾ ਵਫਾ ਚ ਨਹੀਂ ਬਦਲਿਆ।
ਹੂੰ
ਕਈ ਵਾਰ ਹੱਸਦੀ ਹੁੰਦੀ ਹਾਂ ਵੀ ਇੰਨੀਆਂ ਕੁ ਸ਼ੀਲਡਾਂ ਇਕੱਠੀਆਂ ਹੋਈਆਂ ਤੇ ਇਹਨਾਂ ਨੂੰ ਮੈਨੂੰ ਤਾਂ ਲੱਕੜਾਂ ਦੀ ਲੋੜ ਹੀ ਨਹੀਂ ਪੈਣੀ। ਉਹ ਲੱਕੜਾਂ ਮੈਨੂੰ ਹੁਣ ਲੱਕੜਾਂ ਲੱਗਦੀਆਂ ਮੇਰੇ ਸ਼ੀਲਡ ਤੇ ਮੈਨੂੰ ਦਿੱਤਾ ਗਿਆ ਸਮਾਂ। ਵਾਅਦੇ ਵਜਾ ਕੇ ਚਲੇ ਜਾਂਦੇ। ਪ੍ਰਤਾਪ ਸਿੰਘ ਬਾਜਵਾ ਸੀ, ਅਸੀਂ ਐਂ ਕਰ ਦਾਂਗੇ ਇਲੈਕਸ਼ਨ ਦੇ ਵੇਲੇ, ਇਲੈਕਸ਼ਨ ਦਿਨਾਂ ਦੇ ਵਿੱਚ ਵੱਡੇ ਵੱਡੇ ਵਾਅਦੇ, ਪਰ ਉਹ ਵਾਅਦੇ ਜਦੋਂ ਮੁਕਤਸਰ ਦੀ ਜੂਹ ਛੱਡਦੇ ਸੀ, ਵਿੱਚੇ ਛੱਡ ਜਾਂਦੇ ਸੀ।
ਹੂੰ
ਤੂੰ ਕੌਣ ਤੇ ਮੈਂ ਕੌਣ ਜੀ। ਮੇਰਾ ਬਾਪ ਨਾ ਤਾਂ ਲੀਡਰ ਸੀ, ਨਾ ਮੇਰੇ ਬਾਪ ਕੋਲੇ ਪੈਸਾ ਸੀ, ਨਾ ਮੇਰੇ ਕੋਲ ਲੀਡਰਾਂ ਕੋਲੇ ਕੋਲੇ ਪਹੁੰਚਣ ਦੀ ਪਹੁੰਚ ਸੀ ਜੀ। ਉੱਚੇ ਅਹੁਦਿਆਂ ਤੇ ਜਾਣ ਦੇ ਲਈ, ਅੱਛੀਆਂ ਅਹੁਦਿਆਂ ਤੇ ਪਾਉਣ ਦੇ ਲਈ, ਉਹਦੇ ਲਈ ਪਾਰਟੀ ਫੰਡ ਦਾ ਤੇ ਇੱਕ ਬਾਪ ਦੀ ਸਰਦਾਰੀ ਦਾ ਹੋਣਾ ਬਹੁਤ ਜ਼ਰੂਰੀ। ਤਾਂ ਮਜ਼ਦੂਰ ਦੀ ਧੀ ਸੀ। ਇਹ ਕੰਮ ਮੇਰੀ ਮੈਨੂੰ ਲੱਗਦੀ ਕਮੀ ਕਿ ਇਹ ਕਮੀ ਸੀ। ਜਿੱਥੇ ਮੇਰੇ ਨਾਲ ਦੀ ਕੁੜੀਆਂ ਦੇ ਸਾਹ ਚੜ੍ਹਦੇ ਸੀ ਤੇ ਮੈਂ ਉੱਡੀ ਫਿਰਦੀ ਸੀ।
ਹੂੰ
ਜੇ ਕਿਸੇ ਕੁੜੀ ਨੂੰ ਕੋਈ ਪ੍ਰੋਬਲਮ ਵੀ ਆਉਂਦੀ ਸੀ, ਉਹਨੂੰ ਮੋਢੇ ਚੱਕ ਕੇ ਤੁਰ ਪੈਂਦੀ ਸੀ। ਪਾਪਾ ਮੇਰੇ ਤਰਖਾਣਾ ਤੇ ਲੋਹਾਰਾ ਕੰਮ ਕਰਦੇ ਸੀ, ਭੱਠੀ ਬਾਲਣੀ, ਆਰਨ ਤੇ ਮੈਥੋਂ ਸੱਟਾਂ ਮਰਵਾਉਣੀਆਂ।
ਹੂੰ
ਕੋਈ ਪੱਚੀ ਕਿੱਲੋ ਦਾ ਭਾਰਾ ਘਣ ਹੁੰਦਾ ਸੀ, ਘਣ ਮਤਲਬ ਹਥੌੜਾ, ਤੇ ਉਹ ਲੋਹੇ ਨੂੰ ਮੈਂ ਮਤਲਬ ਕੁੱਟ-ਕੁੱਟ ਕੇ ਲੰਬਾ ਕਰਦੀ। ਉਹ ਮਸ਼ੀਨ ਜਿਹੜਾ ਟੋਕਾ ਹੁੰਦਾ, ਜਿਹਨੂੰ ਟੋਕਾ ਕਹਿੰਦੇ ਸੀ, ਉਹ ਉੱਥੇ ਮੈਂ ਦੋ ਦੋ ਕੁਇੰਟਲ ਚਾਰਾ ਕੁਤਰਦੀ। ਸਾਈਕਲ ਤੇ ਡਬਲ ਰਾਈਡ ਕੀਤਾ ਜੀ, ਕੁੜੀ ਨੂੰ ਪਿੱਛੇ ਬਿਠਾ ਕੇ ਮੁਕਤਸਰ ਟੂ ਖਰਦੁੰਗਲਾ ਪਾਸ, ਜਿਹੜੀ ਇਸ ਦੁਨੀਆ ਦੀ ਸਭ ਤੋਂ ਉੱਚੀ ਸੜਕ ਵੱਜਦੀ ਹੈ, ਇਹਦੇ ਉੱਤੇ ਮੈਂ ਕੁੜੀ ਨੂੰ ਬਿਠਾ ਕੇ ਪਿੱਛੇ ਉਸ ਤੇ ਹਾਈਟ ਤੇ ਵੀ ਪਹੁੰਚ ਗਈ। ਸਾਈਕਲ ਤੇ ਕਰਨ ਨਾਲ ਵੀ ਉਸ ਖਰਦੁੰਗਲਾ ਪਾਸ ਨੂੰ ਫਸਟ ਲੜਕੀ ਸੀ, ਮੋਟਰਸਾਈਕਲ ਤੇ ਵੀ ਕਰਕੇ ਵੀ ਉਸ ਚੀਜ਼ ਨੂੰ ਫਸਟ ਸੀਗੀਆਂ। ਜਦੋਂ ਸਮਾਜ ਲਈ ਕੁਛ ਕਰਨ ਦਾ ਸ਼ੌਂਕ ਜਦੋਂ ਹੁੰਦਾ ਨਾ ਤੁਹਾਡੇ ਕੋਲ, ਜਾਂ ਤਾਂ ਤੁਹਾਡੇ ਬਾਪ ਕੋਲੇ ਪੈਸਾ ਹੋਵੇ ਜਾਂ ਸਮਾਜ ਦਾ ਤੁਹਾਡੇ ਸਿਰ ਤੇ ਹੱਥ ਹੋਵੇ, ਉਸ ਵੇਲੇ ਸਰਕਾਰਾਂ ਤੁਹਾਡੇ ਸਿਰ ਤੇ ਹੱਥ ਹੋਵੇ, ਤਾਂ ਜਾ ਕੇ ਉਸ ਸਿਰੇ ਜਿਹੜੇ ਨਾ ਮਰਨ ਲਈ ਜਿਹੜਾ ਜਜ਼ਬਾ ਜਿਹੜਾ ਹੁੰਦਾ, ਜਜ਼ਬਾ ਮੇਰੇ 'ਚ ਸੀ, ਮੈਂ ਕੀਤਾ ਵੀ, ਪਰ ਮੇਰੇ ਸਿਰ ਤੇ ਉਸ ਸਮੇਂ ਦੀਆਂ ਮੌਜੂਦਾ ਸਰਕਾਰਾਂ ਨੇ ਹੱਥ ਨਹੀਂ ਰੱਖਿਆ ਜੀ।
ਹੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ R M B television. ਅੱਜ ਤੁਹਾਨੂੰ ਇੱਕ ਵਿਲੱਖਣ ਕਹਾਣੀ ਸੁਣਾਵਾਂਗੇ। ਕਹਾਣੀ ਹੈ ਮਿਹਨਤ ਦੀ ਸਿਰੜ ਦੀ, ਪਰ ਉਹ ਮਿਹਨਤ ਤੇ ਸਿਰੜ ਤੋਂ ਬਾਅਦ ਜਿਹੜੀਆਂ ਪ੍ਰਾਪਤੀਆਂ ਹੋਈਆਂ ਉਹਦੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਕੋਈ ਕੀਮਤ ਨਹੀਂ ਪਾਈ, ਪਰ ਹੌਸਲੇ ਬੁਲੰਦ ਨੇ। ਅਸੀਂ ਗੱਲਬਾਤ ਕਰ ਰਹੇ ਹਾਂ ਭੈਣ ਸੁਖਵਿੰਦਰ ਕੌਰ ਸੁੱਖੀ, ਉਹਨਾਂ ਦੀ ਮਿਹਨਤ ਤੇ ਉਹਨਾਂ ਦੀ ਸੰਘਰਸ਼ ਦੀ ਜੋ ਜ਼ਿੰਦਗੀ ਸੀ ਉਹ 'ਤੇ ਗੱਲਬਾਤ ਕਰਾਂਗੇ। ਉਹਨਾਂ ਦੀਆਂ ਪ੍ਰਾਪਤੀਆਂ, ਚੋਟੀਆਂ 'ਤੇ ਚੜ੍ਹੇ ਉਹ, ਪਰ ਅੱਜ ਉਹ ਬੇਰੁਜ਼ਗਾਰ ਨੇ ਇੱਕ ਹਿਸਾਬ ਦਾ, ਕਈ ਥਾਵਾਂ 'ਤੇ ਨੌਕਰੀ ਵੀ ਕੀਤੀ। ਸਾਰੀਆਂ ਗੱਲਾਂ ਬਾਤਾਂ ਹੋਣਗੀਆਂ ਸ਼ੁਰੂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਹੁਣ ਤੱਕ ਅਸੀਂ ਗੱਲਬਾਤ ਕਰਾਂਗੇ। ਸਵਾਗਤ ਕਰਦੇ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਚੈਨਲ ਨੂੰ ਪਿਆਰ ਭਰੀ ਮੇਰੀ ਸਤਿ ਸ਼੍ਰੀ ਅਕਾਲ। ਚੈਨਲ ਦੇਖ ਰਹੇ ਸਤ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸ਼ੁਰੂ ਕਿੱਥੋਂ ਕਰੀਏ?
ਸ਼ੁਰੂ ਵੀਰ ਜੀ ਮੈਂ ਆਪਦੇ ਬਚਪਨ ਤੋਂ ਕਰਦੀ ਹਾਂ, ਆਪਦੇ ਉਸ ਬਾਪ ਤੋਂ ਜਿਹਨੇ ਮੇਰੇ ਅੰਦਰ ਇਹ ਸ਼ੌਂਕ ਜਿਹੜਾ ਕੁੱਟ ਕੇ ਭਰਿਆ।
ਹੂੰ ਹੂੰ ਹੂੰ
ਜਿਹੜੀ ਮੇਰੀ ਅਚੀਵਮੈਂਟ ਦੀ ਸ਼ੁਰੂਆਤ ਹੈ, ਇਹ ਮੇਰੇ ਪਾਪਾ ਦੇ ਨਾਲ ਹੀ ਸ਼ੁਰੂ ਹੋ ਜਾਂਦੀ ਹੈ ਜੀ।
ਹੂੰ
ਮੇਰੀ ਜਿਹੜੀ ਅਚੀਵਮੈਂਟ ਦੀ ਜਿਹੜੀ ਸ਼ੁਰੂਆਤ ਹੈ, ਉਹ ਮੇਰੇ ਜਨਮ ਦੇ ਨਾਲ ਹੀ ਸ਼ੁਰੂ ਹੋ ਜਾਂਦੀ ਹੈ ਵੀਰ ਜੀ।
ਹੂੰ ਹੂੰ
ਜਿਸ ਵੇਲੇ ਮੇਰਾ ਜਨਮ ਹੁੰਦਾ ਹੈ, ਉਹਨਾਂ ਦਿਨਾਂ ਦੇ ਵਿੱਚ ਬਛਿੰਦਰੀ ਪਾਲ ਜੀ ਨੇ ਮਾਊਂਟ ਐਵਰੈਸਟ ਨੂੰ ਕਲਾਈਮ ਕੀਤਾ ਸੀ ਅਤੇ ਮੇਰੇ ਪਾਪਾ ਦਾ ਸੁਪਨਾ ਸੀ ਕਿ ਜੇ ਮੇਰੇ ਧੀ ਹੁੰਦੀ ਹੈ
ਹੂੰ ਜੀ
ਤਾਂ ਮੈਂ ਉਹਨੂੰ ਪਹਾੜ 'ਤੇ ਚੜ੍ਹਨ ਨੂੰ ਭੇਜੂੰਗਾ।
ਹੂੰ
ਸ਼ਹਿਰ ਮੇਰਾ ਛੋਟਾ, ਪਾਪਾ ਜੀ ਅਨਪੜ੍ਹ ਮੇਰੇ, ਕਿਵੇਂ ਜਾਣਾ, ਕਦੋਂ ਜਾਣਾ ਅਤੇ ਕਿਸ ਤਰ੍ਹਾਂ ਹੋਣਾ, ਇਹ ਕੁਛ ਨਹੀਂ ਪਤਾ ਸੀ।
ਹੂੰ ਹੂੰ ਜੀ।
ਮੇਰੇ ਅੰਦਰ ਇੱਕ ਸੁਪਨਾ ਜਿਹੜਾ ਉਹ ਸਿਰਜਦੇ ਗਏ। ਅਖਬਾਰ ਪੜ੍ਹਨ ਦਾ ਉਹਨਾਂ ਨੂੰ ਬਹੁਤ ਸ਼ੌਂਕ ਸੀਗਾ।
ਹੂੰ
ਕੋਈ ਅਖਬਾਰ 'ਚ ਆਰਟੀਕਲ ਆਉਂਦਾ ਤਾਂ ਮੈਥੋਂ ਕਿੰਨੀ ਵਾਰ ਪੜ੍ਹਾਉਂਦੇ।
ਜੀ।
ਜਿਵੇਂ ਜਿਵੇਂ ਪੜ੍ਹਦੀ ਤੇ ਤਿਵੇਂ ਤਿਵੇਂ ਮੈਨੂੰ ਉਹ ਕਦੇ ਇੱਕ ਰੁਪਇਆ, ਕਦੇ ਦੋ ਰੁਪਏ ਦਿੰਦੇ।
ਹੂੰ ਹੂੰ
ਅਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਸਾਰੇ ਪਰ ਅਸੀਂ ਚਾਰ ਭੈਣਾਂ ਅਤੇ ਦੋ ਭਾਈ ਸੀਗੇ।
ਜੀ।
ਉਹਨਾਂ ਨੂੰ ਪਤਾ ਸੀ ਕਿ ਇਹ ਮੇਰੀ ਧੀ ਵਿਲੱਖਣ ਹੈ।
ਜੀ।
ਸਾਰਾ ਉਹਨਾਂ ਦਾ ਜਿਹੜਾ ਕਹਿ ਲਓ ਧਿਆਨ, ਨਿਸ਼ਾਨਾ ਮੇਰੇ ਸਟੈਮਨੇ 'ਤੇ, ਮੇਰੇ 'ਤੇ ਕੇਂਦਰ ਸੀਗਾ।
ਹੂੰ ਜੀ।
ਬਚਪਨ 'ਚ ਮੈਂ ਅਸਥਮੈਟਿਕ ਸੀਗੀ ਬਹੁਤ ਜ਼ਿਆਦਾ, ਪਰ ਇੰਨਾ ਕਿ ਮੈਨੂੰ ਉਹਨਾਂ ਨੇ ਸਟਰੋਂਗ ਕੀਤਾ।
ਹੂੰ ਹੂੰ
ਸਾਰੇ ਭੈਣ ਭਰਾ ਪਏ ਹੋਣੇ, ਮੈਨੂੰ ਲੈ ਜਾਣਾ ਸੈਰ ਕਰਨ ਦੇ ਲਈ, ਭਜਾਉਣਾ।
ਜੀ। ਹੂੰ
ਈਵਨ ਪਾਪਾ ਮੇਰੇ ਤਰਖਾਣਾ ਤੇ ਲੁਹਾਰਾ ਕੰਮ ਕਰਦੇ ਸੀ, ਭੱਠੀ ਬਾਲਣੀ, ਆਰਨ 'ਤੇ ਮੈਥੋਂ ਸੱਟਾਂ ਮਰਵਾਉਣੀਆਂ।
ਹੂੰ ਹੂੰ
ਕੋਈ ਪੱਚੀ ਕਿੱਲੋ ਦਾ ਭਾਰਾ ਘਣ ਹੁੰਦਾ ਸੀ, ਘਣ ਮਤਲਬ ਹਥੌੜਾ, ਅਤੇ ਉਹ ਲੋਹੇ ਨੂੰ ਮੈਂ ਮਤਲਬ ਕੁੱਟ-ਕੁੱਟ ਕੇ ਲੰਬਾ ਕਰਦੀ।
ਹੂੰ ਹੂੰ
ਔਰ ਸਾਡੇ ਦੋ ਮੱਝਾਂ ਹੁੰਦੀਆਂ ਸੀਗੀਆਂ, ਉਹਨਾਂ ਦੇ ਸਾਰੇ ਪੱਠੇ ਅਸੀਂ ਮੈਂ ਹੱਥ ਮੈਥੋਂ, ਉਹ ਤਾਂ ਬਹੁਤ ਜ਼ਿਆਦਾ ਸੁਲਝੇ ਹੋਏ ਇਨਸਾਨ ਸੀ।
ਜੀ। ਹੂੰ
ਉਹ ਮਸ਼ੀਨ ਦਾ ਟੋਕਾ ਹੁੰਦਾ ਜਿਹਨੂੰ ਟੋਕਾ ਕਹਿੰਦੇ ਸੀ, ਉਹ ਉੱਥੇ ਮੈਂ ਦੋ ਦੋ ਕੁਇੰਟਲ ਚਾਰਾ ਕੁਤਰਦੀ।
ਹੂੰ
ਇਹਦੇ ਨਾਲ ਕਿ ਮੇਰੇ 'ਚ ਅਥਾਹ ਜਿਹੜੀ ਜਿਹੜੀ ਸ਼ਕਤੀ ਹੈ, ਵਿਲ ਤਾਂ ਮੇਰੀ ਪਹਿਲਾਂ ਹੀ ਮੇਰੇ ਬਾਪ ਵੱਲੋਂ ਸਟਰੋਂਗ ਦਿੱਤੀ ਸੀ, ਮੇਰੇ ਜੀਨ 'ਚ ਸੀਗੀ, ਅਤੇ ਸਟੈਮਨਾ ਮੇਰਾ ਨਾਲ ਦੀ ਨਾਲ ਬਿਲਡ ਕਰਦੇ ਗਏ।
ਹੂੰ ਜੀ।
ਜਿਵੇਂ ਜਿਵੇਂ ਮੈਂ ਵੱਡੀ ਹੁੰਦੀ ਗਈ, ਮੇਰੇ ਅੰਦਰ ਜਿਹੜਾ ਉਹ ਜਨੂੰਨ ਹੈ ਉਹ ਵੱਧਦਾ ਹੀ ਗਿਆ।
ਜੀ।
ਮੈਂ ਕੋਸ਼ਿਸ਼ਾਂ ਕਰਨੀਆਂ ਸ਼ੁਰੂ ਕੀਤੀਆਂ, ਬਾਹਰ ਕਰਨੀਆਂ ਸ਼ੁਰੂ ਕੀਤੀਆਂ। ਅਖੀਰ ਮੈਨੂੰ ਜਦੋਂ ਕਾਲਜ 'ਚ ਮੈਂ ਗਈ, ਖਾਲਸਾ ਕਾਲਜ ਵੱਲੋਂ ਇੱਕ ਟਰੈਕਿੰਗ 'ਤੇ ਜਾਣ ਦਾ ਮੌਕਾ ਮਿਲਿਆ।
ਪਹਿਲੀ ਵਾਰੀ?
ਪਹਿਲੀ ਟਰੈਕਿੰਗ ਜਿਹੜੀ ਮੇਰੀ ਖਾਲਸਾ ਕਾਲਜ ਮੁਕਤਸਰ ਵੱਲੋਂ ਹੋਈ, ਮੈਂ ਪਲੱਸ ਟੂ ਦੇ ਵਿੱਚ ਸੀ ਜਦੋਂ ਮੈਂ ਆਪਣਾ ਡਲਹੌਜੀ ਟੂ ਮਣੀ ਮਹੇਸ਼ ਗਈ।
ਫਸਟ ਈਅਰ ਸੀਗੇ ਉਦੋਂ ਤੁਸੀਂ? ਅੱਛਾ, ਪਲੱਸ ਹੂੰ
ਅਤੇ ਉੱਥੇ ਮੈਂ ਮਤਲਬ ਜਿੱਥੇ ਮੇਰੇ ਨਾਲ ਦੀਆਂ ਕੁੜੀਆਂ ਦੇ ਸਾਹ ਚੜ੍ਹਦੇ ਸੀ ਅਤੇ ਮੈਂ ਉੱਡੀ ਫਿਰਦੀ ਸੀ।
ਹੂੰ ਜੀ।
ਜੇ ਕਿਸੇ ਕੁੜੀ ਨੂੰ ਕੋਈ ਪ੍ਰੋਬਲਮ ਵੀ ਆਉਂਦੀ ਸੀ, ਉਹਨੂੰ ਮੋਢੇ ਚੱਕ ਕੇ ਤੁਰ ਪੈਂਦੀ ਸੀ।
ਹੂੰ
ਤੇ ਉਸ ਇਹ ਤਕਰੀਬਨ ਦਸ ਕੁ ਦਿਨ ਦਾ ਟਰੈਕ ਹੈ ਜੀ, ਡਲਹੌਜੀ ਟੂ ਮਨੀ ਮਹੇਸ਼।
ਕਿੰਨਾ ਲੰਬਾ ਜੀ ਇਹ? ਅੱਛਾ, ਦਸ ਦਿਨ। ਹੂੰ।
ਤੇ ਮੈਂ ਬੜੇ ਆਰਾਮ ਨਾਲ ਕਲੀਅਰ ਕਰਤਾ ਹੂੰ ਜੀ। ਤੇ ਇਸ ਦੇ ਬਦਲੇ ਮੈਨੂੰ ਪੰਜਾਬ ਯੂਨੀਵਰਸਿਟੀ ਵੱਲੋਂ ਮਤਲਬ ਬੈਸਟ ਟਰੈਕਰ ਤੇ ਵਿਦ ਓ ਗ੍ਰੇਡ, ਯਾਨੀ ਕਿ ਆਊਟਸਟੈਂਡਿੰਗ ਪੋਜੀਸ਼ਨ ਦੇ ਨਾਲ ਮੈਨੂੰ ਯੂਨੀਵਰਸਿਟੀ ਕਲਰ ਨਾਲ ਨਵਾਜਿਆ ਗਿਆ।
ਹੂੰ। ਹੂੰ।
ਫਿਰ ਇਸੇ ਤਰ੍ਹਾਂ ਮੈਨੂੰ ਕਾਲਜ ਵੱਲੋਂ ਰੌਕ ਕਲਾਈਮਿੰਗ ਕੋਰਸ ਕਰਨ ਦਾ ਮੌਕਾ ਮਿਲਿਆ, ਯੂਥ ਡਿਪਾਰਟਮੈਂਟ ਪੰਜਾਬ ਯੂਨੀਵਰਸਿਟੀ ਵੱਲੋਂ।
ਜਦੋਂ ਇਹ ਆ ਕੇ ਖੁਸ਼ੀ ਤੁਸੀਂ ਸਾਂਝੀ ਕੀਤੀ ਪਿਤਾ ਜੀ ਨਾਲ?
ਹਾਂ, ਮੇਰੇ ਪਾਪਾ ਨੂੰ ਪਤਾ ਸੀ। ਮੇਰਾ ਪਾਪਾ ਕਹਿੰਦਾ, ਤੂੰ ਰੂੜੀ ਤੇ ਪਿਆ ਹੋਇਆ ਲਾਲ ਹੈ, ਜਿਹਨੇ ਚਮਕਣਾ ਹੀ ਚਮਕਣਾ,
ਹੂੰ। ਹੂੰ।
ਨਾ ਉਹਨੂੰ ਹਨੇਰੀ ਲੁਕੋ ਸਕਦੀ ਹੈ ਤੇ ਨਾ ਉਹ ਤੇ ਪਈ ਮਿੱਟੀ ਗਰਦ ਉਹਨੂੰ ਲੁਕੋ ਸਕਦੀ ਹੈ।
ਹੂੰ। ਜੀ।
ਤੂੰ ਪੁੱਤ ਚਮਕਣਾ ਹੀ ਚਮਕਣਾ। ਤੇ ਇਹ ਜਿਹੜੀਆਂ ਗੱਲਾਂ ਸੀ ਮੈਨੂੰ ਬਹੁਤ ਮਜ਼ਬੂਤ ਕਰ ਗਈਆਂ ਜੀ।
ਹੂੰ।
ਫਿਰ ਜਿਉਂ ਸਿਲਸਿਲਾ ਚੱਲਿਆ, ਮੈਂ ਪਿੱਛੇ ਮੁੜ ਕੇ ਵੇਖਿਆ ਹੀ ਨਹੀਂ ਜੀ।
ਹੂੰ।
ਕਰਦੇ ਅਚੀਵਮੈਂਟ ਦੇ ਪਰ ਮੇਰੀ ਇੱਕ ਲੰਮੀ, ਮੈਨੂੰ ਖੁਦ ਨੂੰ ਯਾਦ ਨਹੀਂ ਕਿ ਮੈਂ ਕੀ ਕੁਛ ਕੀਤਾ ਹੈ।
ਜੀ।
ਇੱਕ ਲੰਮੀ ਤੇ ਕਹਿ ਲਓ ਇੱਕ ਕਹਿ ਲਓ ਵੀ ਬਹੁਤ ਲੰਬਾ ਇਤਿਹਾਸ ਹੈ ਮੇਰੀ ਅਚੀਵਮੈਂਟ ਦਾ।
ਹੂੰ।
ਚਾਹੇ ਮੈਨੂੰ ਦੇ ਐਨ ਐਸ ਕੈਂਪ ਲੱਗਦਾ ਤਾਂ ਉਹਦੇ 'ਚ ਵੀ ਮੈਂ ਕਿਸੇ ਨੂੰ ਅੱਗੇ ਨਹੀਂ ਲੰਘਣ ਦਿੰਦੀ ਸੀ।
ਹੂੰ।
ਸੱਤ ਮੈਂ ਐਨ ਐਸ ਐਸ ਦੇ ਕੈਂਪ ਜਿਹੜੇ ਕਾਲਜ ਵੱਲੋਂ ਲਾਏ, ਸੱਤਾਂ ਦੀ ਮੈਂ ਬੈਸਟ ਕੈਂਪਰ ਰਹੀ ਹਾਂ ਜੀ।
ਜੀ।
ਪੰਜ ਮੈਂ ਯੂਥ ਲੀਡਰਸ਼ਿਪ ਡਿਪਾਰਟਮੈਂਟ ਪੰਜਾਬ ਵੱਲੋਂ ਜਿਹੜੇ ਲੱਗਦੇ ਸੀ ਯੂਥ ਲੀਡਰਸ਼ਿਪ ਟ੍ਰੇਨਿੰਗ ਕੈਂਪ, ਉਹਨਾਂ ਦੀ ਪੰਜਾਬ ਪੱਧਰ ਦੀ ਬੈਸਟ ਕੈਂਪਰ ਚੁਣੀ ਜਾਂਦੀ ਸੀ।
ਜੀ।
ਇਸੇ ਤਰ੍ਹਾਂ ਮੈਨੂੰ ਯੂਨੀਵਰਸਿਟੀ ਵੱਲੋਂ ਨੈਨੀਤਾਲ ਟੂ ਪਿੰਡਾਰੀ ਗਲੇਸ਼ੀਅਰ ਜਾਣ ਦਾ ਮੌਕਾ ਮਿਲਿਆ। ਸਾਡੀ ਟੀਮ 'ਤੇ ਰਿੱਛ ਨੇ ਅਟੈਕ ਕੀਤਾ, ਪੂਰੀ ਟੀਮ ਨੂੰ ਮੈਂ ਸਰਵਾਈਵ ਕਰਾਉਂਦੇ ਹੋਏ ਮੈਂ ਪਿੰਡਾਰੀ ਗਲੇਸ਼ੀਅਰ ਟਰੈਕ ਕੀਤਾ ਤੇ ਇਸ ਦੇ ਵਿੱਚ ਵੀ ਮੈਨੂੰ ਯੂਨੀਵਰਸਿਟੀ ਵੱਲੋਂ ਜਿਹੜਾ ਉਹ ਬੈਸਟ ਕੈਂਪਰ ਚੁਣਿਆ ਗਿਆ। ਮੇਰਾ ਫਿਰ ਉਹ ਗ੍ਰੇਡ ਆਇਆ ਤੇ ਫਿਰ ਮੈਨੂੰ ਯੂਨੀਵਰਸਿਟੀ ਕਲਰ ਮਿਲਿਆ ਜੀ।
ਹੂੰ।
ਇਸੇ ਤਰ੍ਹਾਂ ਇੱਕ ਦਿਨ ਮੈਂ ਬੱਚਿਆਂ ਨੂੰ ਟਿਊਸ਼ਨ ਪੜ੍ਹਾ ਰਹੀ ਸੀ ਤੇ ਮੈਨੂੰ ਉਹਦੇ ਵਿੱਚ ਨੈਸ਼ਨਲ ਕੈਂਪਿੰਗ ਟੀਮ ਹੈ ਚੰਡੀਗੜ੍ਹ ਦੀ, ਉਹਨਾਂ ਵੱਲੋਂ ਇੱਕ ਐਡ ਆਈ ਹੋਈ ਸੀਗੀ ਵੀ ਅਸੀਂ ਮਾਊਂਟ ਕੈਮਟ 'ਤੇ ਲੈ ਕੇ ਜਾ ਰਹੇ ਹਾਂ ਉਹਨਾਂ ਨੂੰ। ਮੈਂ ਉਹਨਾਂ ਨੂੰ ਲੈਟਰ ਲਿਖੀ ਤੇ ਬਾਈ ਚਾਂਸ ਉਹਨਾਂ ਦੀ ਜਿਹੜੀ ਟੀਮ ਸੀ ਉਹ ਮਾਊਂਟ ਕੈਮਟ ਨੂੰ ਸਰ ਕਰਨ ਜਾ ਰਹੀ ਸੀ।
ਅੱਛਾ ਜੀ।
ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ ਮੇਰਾ ਉਹਦੇ 'ਚ ਹੋ ਗਿਆ।
ਅੱਛਾ।
ਮਾਊਂਟ ਕੈਮਟ ਨੂੰ ਬਹੁਤ ਟਫ ਪੀਕ ਮੰਨਿਆ ਜਾਂਦਾ ਹੈ, ਪਰ ਪੰਜਾਬ ਦੀ ਇਸ ਧੀ 'ਤੇ ਉਸ ਹਾਰਡਨੈਸ ਦਾ, ਉਸ ਟਫਨੈਸ ਦਾ ਕੋਈ ਅਸਰ ਹੀ ਨਹੀਂ ਸੀ।
ਪਹਿਲੇ ਸੀਗੇ ਤੁਸੀਂ ਇਹ ਚੋਟੀ 'ਤੇ ਜਾਣ ਵਾਲੇ?
ਪੰਜਾਬ ਹਾਂ, ਮਾਊਂਟ ਕੈਮਟ ਨੂੰ ਸਰ ਕਰਨ ਲਈ ਪੰਜਾਬ ਦੀ ਮੈਂ ਪਹਿਲੀ ਲੜਕੀ ਹਾਂ।
ਹੂੰ।
ਇਸ ਦੇ ਬਦਲੇ ਮੈਨੂੰ ਕਲਾਈਮ ਕਰਨ ਦੇ ਬਦਲੇ ਮੈਨੂੰ ਜਿਹੜਾ ਪੰਜਾਬ ਸਰਕਾਰ ਨੇ ਸਟੇਟ ਅਵਾਰਡ ਕੀਤਾ।
ਕਦੋਂ ਦੀ ਗੱਲ ਹੈ ਜੀ ਇਹ?
ਇਹ ਉੱਨੀ ਸੌ ਅਠਾਨਵੇਂ ਦੀ ਗੱਲ ਹੈ ਜੀ।
ਅੱਛਾ।
ਪੰਦਰਾਂ ਅਗਸਤ ਉੱਨੀ ਸੌ ਅਠਾਨਵੇਂ ਨੂੰ ਮੈਨੂੰ ਸਟੇਟ ਅਵਾਰਡ ਕੀਤਾ ਗਿਆ ਤੇ ਉੱਨੀ ਸੋਲਾਂ ਅਗਸਤ ਨੂੰ ਬਾਦਲ ਸਾਹਿਬ ਨੇ ਮੈਨੂੰ ਪਿੰਡ ਸਭ ਸੱਦ ਕੇ ਏ ਐਸ I ਲਾਉਣ ਦਾ ਵਾਅਦਾ ਕੀਤਾ, ਬਾਦਲ ਪਿੰਡ ਸੱਦ ਕੇ ਜੀ।
ਹੂੰ। ਬਾਦਲ ਪਿੰਡ। ਹੂੰ।
ਤੇ ਪਰ ਵਾਅਦਾ ਜਿਹੜਾ ਵਫਾ 'ਚ ਨਹੀਂ ਬਦਲਿਆ। ਮੈਨੂੰ ਨਹੀਂ ਪਤਾ ਸਰਕਾਰਾਂ ਦੇ ਮਨ 'ਚ ਕੀ ਚੱਲਦਾ ਸੀ, ਪਰ ਇਸ ਨਿਰਾਸ਼ਾ ਨੇ ਮੈਨੂੰ ਨਿਰਾਸ਼ ਨਹੀਂ ਕੀਤਾ।
ਹੂੰ।
ਮੈਂ ਫਿਰ ਹੋਰ ਅੱਗੇ ਵਧਦੀ ਗਈ। ਉਸ ਤੋਂ ਬਾਅਦ ਉਹੀ ਟੀਮ ਜਿਹੜੀ ਮਾਊਂਟ ਸਾਸਰ ਕਾਂਗੜੀ ਨੂੰ ਕਲਾਈਮ ਕਰਨ ਵਾਸਤੇ ਗਈ, ਜਿਹੜੀ ਕਾਰਾਕੋਰਮ ਰੇਂਜ ਦੀ ਹਾਈਐਸਟ ਪੀਕ ਹੈ ਜੀ, ਸਭ ਤੋਂ ਟਫੈਸਟ ਪੀਕ ਹੈ,
ਜੀ।
ਤੇ ਮੈਂ ਉਹਨੂੰ ਇਹ ਬੇਝਿਜਕ ਬਿਨਾਂ ਥੱਕੇ ਉਹਨੂੰ ਵੀ ਸਰ ਕਰ ਲਿਆ।
ਹੂੰ।
ਉਸ ਵੇਲੇ ਜਿਹੜੀ ਸਰਕਾਰ ਜਿਹੜੀ ਸੀ ਉਹ ਨੇ ਮੇਰਾ ਕੋਈ ਮੁੱਲ ਜਿਹੜਾ ਨਹੀਂ ਪਿਆ ਮੈਨੂੰ।
ਹੂੰ।
ਡਿਸਟ੍ਰਿਕਟ ਲੈਵਲ 'ਤੇ ਮੈਨੂੰ ਸਨਮਾਨਿਤ ਕੀਤਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਮੈਂ ਮੋਟਰ ਇੱਕ ਸਾਈਕਲ 'ਤੇ ਡਬਲ ਰਾਈਡ ਕੀਤਾ ਜੀ, ਕੁੜੀ ਨੂੰ ਪਿੱਛੇ ਬਿਠਾ ਕੇ, ਮੁਕਤਸਰ ਟੂ ਖਰਦੁੰਗਲਾ ਪਾਸ, ਜਿਹੜੀ ਇਸ ਦੁਨੀਆ ਦੀ ਸਭ ਤੋਂ ਉੱਚੀ ਸੜਕ ਵੱਜਦੀ ਹੈ।
ਅੱਛਾ ਜੀ, ਇਹ ਕਿਹੜੀ ਸਟੇਟ 'ਚ ਹੈ ਜੀ?
ਇਹ ਆਪਣੀ ਲੇਹ ਲਦਾਖ 'ਚ ਪੈ ਜਾਂਦੀ ਹੈ ਜੀ, ਵਿਚਾਲੋ ਸਾਨੂੰ ਹਿਮਾਚਲ ਵੀ ਕਵਰ ਕਰਨਾ ਪੈਂਦਾ।
ਲੇਹ ਲਦਾਖ। ਹੂੰ। ਹੂੰ।
ਇਹਦੇ ਉੱਤੇ ਮੈਂ ਕੁੜੀ ਨੂੰ ਬਿਠਾ ਕੇ ਪਿੱਛੇ ਉਸ 'ਤੇ ਹਾਈਟ 'ਤੇ ਵੀ ਪਹੁੰਚ ਗਈ।
ਹੂੰ।
ਉਸ ਤੋਂ ਬਾਅਦ ਫਿਰ ਮੈਂ ਮੋਟਰਸਾਈਕਲ 'ਤੇ ਖਰਦੁੰਗਲਾ ਪਾਸ ਦੁਬਾਰਾ ਕੀਤਾ। ਫਸਟ ਪੰਜਾਬ ਤੋਂ ਫਸਟ ਲੜਕੀ ਸੀ ਸਾਈਕਲ 'ਤੇ ਕਰਨ ਵਾਲੀ ਵੀ, ਉਸ ਖਰਦੁੰਗਲਾ ਪਾਸ ਨੂੰ ਫਸਟ ਲੜਕੀ ਸੀ, ਮੋਟਰਸਾਈਕਲ 'ਤੇ ਵੀ ਕਰਕੇ ਵੀ ਉਸ ਨੂੰ ਫਸਟ ਸੀਗੀਆਂ।
ਜੀ।
ਫਿਰ ਮੈਨੂੰ ਦੋ ਹਜ਼ਾਰ ਪੰਜ ਦੇ ਵਿੱਚ ਮਾਊਂਟ ਐਵਰੈਸਟ ਨੂੰ ਜਿਹੜਾ ਕਲਾਈਮ ਕਰਨ ਦਾ ਮੌਕਾ ਮਿਲਿਆ, ਜਿੱਥੇ ਲੋਕਾਂ ਕੋਲੇ ਪੱਚੀ ਪੱਚੀ ਹਜ਼ਾਰ ਦੇ ਜਾਂ ਪੰਜ ਪੰਜ ਲੱਖ ਦੇ ਸੂਟ ਹੁੰਦੇ ਆ, ਮੈਂ ਕਬਾੜ ਚੋਂ ਸੈਕਿੰਡ ਹੈਂਡ ਖਰੀਦ ਕੇ ਉਹਨੂੰ ਸਰ ਕਰਨ ਲਈ ਪਹੁੰਚ ਗਈ ਸੀ, ਕਿਉਂਕਿ ਮੇਰੇ ਕੋਲ ਫੰਡ ਨਹੀਂ ਸੀਗਾ, ਜਨੂੰਨ ਸੀਗਾ,
ਹੂੰ। ਇਹੀ ਮੈਂ ਇਹੀ ਗੱਲ ਵਿੱਚ ਤੁਹਾਡੀ ਰੋਕਦਾ ਵੀ ਮੈਨੂੰ ਯਾਦ ਆਇਆ ਵੀ ਜਦੋਂ ਤੋਂ ਤੁਹਾਡੇ ਬਾਰੇ ਜਾਣ ਰਹੇ ਸੀ ਤਾਂ ਉਹ ਕਈ ਆਰਟੀਕਲ ਸੀਗੇ ਵੀ ਬਹੁਤ ਘੱਟ ਜਿਹੜੇ ਸਾਧਨ ਸੀ ਤੁਹਾਡੇ ਕੋਲੇ, ਬਹੁਤ ਘੱਟ ਪੈਸੇ ਸੀਗੇ।
ਕੁਛ ਵੀ ਨਹੀਂ ਸੀਗਾ ਜੀ।
ਹੂੰ।
ਇਮਾਨ ਮਤਲਬ ਕਿ ਮੇਰੇ ਕੋਲ, ਮੈਂ ਦੱਸੀ ਜਾਂਦੀ ਜਿਹੜਾ ਮੈਂ ਉੱਥੇ ਪਜਾਮਾ ਯੂਜ਼ ਕੀਤਾ ਅੱਜ ਵੀ ਰੱਖਿਆ ਹੋਇਆ, ਜੇ ਕਿਸੇ ਨੇ ਕਿੰਤੂ ਪਰੰਤੂ ਕਿ ਉਹ ਚੈੱਕ ਕਰਕੇ ਵੇਖ ਸਕਦਾ ਹੈ ਕਿ ਮੈਂ ਕਿਸ ਫੋਟੋਗ੍ਰਾਫ ਵੇਖਣ ਮੇਰੀ ਤੇ ਪਜਾਮਾ ਦੇਖੇ, ਜਿਹੜਾ ਮੈਂ ਢਾਈ ਸੌ ਦਾ ਖਰੀਦਿਆ ਸੀ ਕਬਾੜ ਦੇ ਵਿੱਚੋਂ, ਜਿਹੜਾ ਸੈਕਿੰਡ ਮਿਲਦਾ ਹੈ ਬਾਹਰ ਅੱਜ ਕੱਲ੍ਹ ਪੁਰਾਣੇ ਕੱਪੜੇ ਜਿੱਥੋਂ ਮਿਲਦੇ, ਉੱਥੋਂ ਮੈਂ ਲੈ ਕੇ ਗਈ ਸੀ।
ਹੂੰ। ਹੂੰ। ਹੂੰ।
ਇੱਕ ਜਨੂੰਨ ਸੀ ਮੇਰੇ ਅੰਦਰ ਤੇ ਜਿਹਦੇ ਲੈ ਕੇ ਮੈਂ ਚਲੇ ਗਈ ਹਾਂ।
ਵੈਸੇ ਮਹਿੰਗਾ ਹੁੰਦਾ ਕੰਮ ਉੱਧਰ?
ਬਹੁਤ ਜ਼ਿਆਦਾ ਕੋਸਟਲੀ ਕੱਪੜੇ ਯੂਜ਼ ਹੁੰਦੇ ਆ ਜੀ, ਮਤਲਬ ਪੱਚੀ ਪੱਚੀ ਹਜ਼ਾਰ ਦਾ ਇੱਕ ਟਰਾਊਜ਼ਰ ਹੀ ਹੁੰਦਾ, ਬਹੁਤ ਮਹਿੰਗੇ।
ਹੂੰ।
ਤੇ ਪਰ ਮੈਂ ਥੋੜ੍ਹੇ ਸਾਧਨਾਂ ਦੇ ਵਿੱਚ ਫਿਰ ਵੀ ਮੈਂ ਤਕਰੀਬਨ ਮੈਨੂੰ ਮੇਰਾ ਸੌ ਫੁੱਟ ਦਾ ਮੇਰਾ ਸਮਿਟ ਰਹਿ ਗਿਆ ਸੀ ਐਵਰੈਸਟ ਦਾ, ਕਿਉਂਕਿ ਬਾਹਰ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਗਿਆ ਸੀ, ਰਸਤਾ ਹੀ ਬੰਦ ਹੋ ਗਿਆ ਸੀਗਾ।
ਹੂੰ।
ਤੇ ਉੱਥੋਂ ਦੀਆਂ ਸਰ ਪੰਜਾਬ ਸਰਕਾਰ, ਉਸ ਵੇਲੇ ਮੌਜੂਦਾ ਸਰਕਾਰ ਸਰਦਾਰ ਕੈਪਟਨ ਸਾਹਿਬ ਦੀ ਸੀ, ਉਹਨਾਂ ਨੇ ਮੈਨੂੰ ਬੇਨਤੀ ਕੀਤੀ ਕਿ ਉਹ ਵਾਪਸ ਆ ਜਾਏ ਤਾਂ ਮੈਨੂੰ ਦੁਬਾਰਾ ਮੌਕਾ ਦੇਣਗੇ ਚੜ੍ਹਨ ਦਾ, ਮੇਰੇ ਲਈ ਕਰਨਗੇ।
ਇਹ ਜੋ ਪਹਿਲਾਂ ਵਾਲੀ ਸਰਕਾਰ ਦੋ ਹਜ਼ਾਰ ਪੰਜ ਤੋਂ ਸੱਤ ਵਾਲੀ, ਉਦੋਂ ਦੀ ਗੱਲ ਆ।
ਹਾਂ, ਕੈਪਟਨ ਸਾਹਿਬ ਦੀ। ਹਾਂ, ਮੌਕਾ ਤਾਂ ਕਾਹਦਾ ਮਿਲਣਾ ਸੀ, ਕਿਸੇ ਨੇ ਮੈਨੂੰ ਪੁੱਛਿਆ ਵੀ ਨਹੀਂ ਜੀ।
ਹੂੰ। ਹੂੰ।
ਇਨ ਬਿਟਵੀਨ ਜਿਹੜੇ ਮੇਰੇ ਫਾਦਰ ਸਾਹਿਬ ਸੀ ਉਹ ਬਿਮਾਰ ਹੋ ਗਏ, ਤੇ ਫਿਰ ਮੈਂ ਆਪਦੇ ਸ਼ੌਂਕ ਦਾ ਗਲਾ ਘੁੱਟ ਕੇ ਤੇ ਜ਼ਿੰਮੇਵਾਰੀ ਚੱਕੀ
ਹੂੰ। ਕਦੋਂ ਉਹਨਾਂ ਦੀ ਡੈਥ ਹੋਈ ਹੈ?
ਦੋ ਹਜ਼ਾਰ ਗਿਆਰਾਂ ਦੇ ਵਿੱਚ ਜੀ।
ਦੋ ਹਜ਼ਾਰ ਗਿਆਰਾਂ 'ਚ। ਅੱਛਾ, ਜਦੋਂ ਬਾਦਲ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਉਹ ਨਹੀਂ ਨਿਭਾਇਆ ਸਹੀ ਦਾ।
ਨਾ ਜੀ,
ਅਤੇ ਦੂਸਰਾ ਜਿਹੜਾ ਹੈਗਾ ਕੈਪਟਨ ਸਾਹਿਬ ਨੂੰ ਤੁਸੀਂ ਮਿਲੇ ਕਿ ਜੋ ਕਾਂਗਰਸ ਦੀ ਰਾਜ ਸੀਗਾ ਜਾਂ ਹੋਰ ਕਿਸੇ ਹੋਰ ਬੰਦੇ ਨੂੰ?
ਦੇਖੋ ਇਹਨਾਂ ਲੋਕਾਂ ਨੂੰ ਮਿਲਣਾ ਬੜਾ ਔਖਾ ਹੁੰਦਾ।
ਹੂੰ।
ਪਹਿਲਾਂ ਮੈਂ ਚੰਡੀਗੜ੍ਹ ਜਾ ਕੇ ਦੋ ਤਿੰਨ ਵਾਰੀ ਕੋਸ਼ਿਸ਼ ਕੀਤੀ, ਨਹੀਂ ਕੋਈ ਮੁੱਲ ਹੀ ਨਹੀਂ ਪਿਆ ਜੀ, ਨਹੀਂ ਮਿਲੇ।
ਮਿਲੇ ਨਹੀਂ। ਹੋਰ ਕਿਸੇ ਮੰਤਰੀ ਨੂੰ ਜਾਂ ਹੋਰ?
ਬਸ ਮੰਤਰੀ ਜਦੋਂ ਮੁਕਤਸਰ ਆਉਂਦਾ ਸੀ ਮਿਲਦੀ ਸੀ, ਉਹ ਉਸ ਵੇਲੇ ਵਾਅਦੇ ਵਜਾ ਕੇ ਚਲੇ ਜਾਂਦੇ। ਪ੍ਰਤਾਪ ਸਿੰਘ ਬਾਜਵਾ ਸੀ, ਅਸੀਂ ਐਂ ਕਰ ਦਾਂਗੇ ਇਲੈਕਸ਼ਨ ਦੇ ਵੇਲੇ, ਇਲੈਕਸ਼ਨ ਦਿਨਾਂ ਦੇ ਵਿੱਚ ਵੱਡੇ ਵੱਡੇ ਵਾਅਦੇ, ਪਰ ਉਹ ਵਾਅਦੇ ਜਦੋਂ ਮੁਕਤਸਰ ਦੀ ਜੂਹ ਛੱਡਦੇ ਸੀ ਵਿੱਚੇ ਛੱਡ ਜਾਂਦੇ ਸੀ।
ਹੂੰ।
ਤੂੰ ਕੌਣ ਤੇ ਮੈਂ ਕੌਣ ਜੀ।
ਹੂੰ।
ਤੇ ਮੈਂ ਮੈਨੂੰ ਐਂ ਲੱਗਦਾ ਵੀ ਕੋਈ ਵੀ ਮੇਰੇ ਇਹ ਪਾਰਟੀਆਂ ਨਾ, ਇਹ ਵਾਅਦਿਆਂ ਦੀਆਂ ਪਾਰਟੀਆਂ, ਇਹ ਕੁਛ ਨਹੀਂ ਕਰਦੀਆਂ ਜੀ।
ਗੱਲਾਂ ਦੀਆਂ ਪਾਰਟੀਆਂ।
ਵਾਅਦਿਆਂ ਦੀਆਂ ਪਾਰਟੀਆਂ ਕੁਛ ਨਹੀਂ ਕਰਦੀਆਂ। ਪਬਲਿਕ ਇਕੱਠੀ ਨੂੰ ਵੇਖ ਕੇ ਨਾ ਤੁਹਾਡੇ ਉਤੋਂ ਦੀ ਸਿੰਪਥੀ ਲੈਣ ਦੇ ਲਈ ਤੁਹਾਨੂੰ ਮੋਹਰਾਂ ਬਣਾ ਜਾਂਦੀਆਂ, ਪਰ ਤੁਹਾਡੇ ਲਈ ਕਰਦੀਆਂ ਕੁਛ ਨਹੀਂ ਜੀ।
ਹੂੰ। ਬਾਦਲ ਸਾਹਿਬ ਕੋਲੇ ਜਦੋਂ ਤੁਸੀਂ ਗਏ, ਕਿੰਨਾ ਚਿਰ ਉੱਥੇ ਬੈਠੇ ਰਹੇ ਜਾਂ ਕੌਣ ਗਏ ਤੁਹਾਡੇ ਨਾਲ?
ਨਹੀਂ, ਬਾਦਲ ਸਾਹਿਬ ਮੈਨੂੰ ਬਾਈ ਨੇਮ ਅੱਛੀ ਤਰ੍ਹਾਂ ਪਛਾਣਦੇ ਸੀ, ਬੜੀ ਇੱਜ਼ਤ ਦਿੰਦੇ ਸੀਗੇ, ਪਰ ਉਹਨਾਂ ਨੇ ਮੇਰਾ ਵਾਅਦਾ, ਉਹਨਾਂ ਨੇ ਮੇਰੇ ਨਾਲ ਕੀਤਾ ਵਾਅਦਾ ਵਫਾ 'ਚ ਕਿਉਂ ਨਹੀਂ ਲੈਂਦਾ, ਮੈਨੂੰ ਇਸ ਦਾ ਕੁਛ ਨਹੀਂ ਪਤਾ ਜੀ।
ਅੱਛਾ। ਕੋਈ ਵੱਡੀ ਗੱਲ ਨਹੀਂ ਹੁੰਦੀ ਮੁੱਖ ਮੰਤਰੀ ਲਈ।
ਹੂੰ
ਮਤਲਬ ਅੱਜ ਵੀ ਤੁਸੀਂ ਪੰਜਾਬੀ ਯੂਨੀਵਰਸਿਟੀ ਜਦੋਂ ਗੱਲ ਕਰਦੇ ਜਾਂ ਹੋਰ ਥਾਵਾਂ 'ਤੇ ਮੁੱਖ ਮੰਤਰੀਆਂ ਨੇ, ਸਾਰੇ ਮੁੱਖ ਮੰਤਰੀ ਦੀ ਗੱਲ ਕਰਦਾ ਮੈਂ, ਤਾਂ ਉਹਨਾਂ ਨੇ ਆਪਦੇ ਪਰਸਨਲ ਬੰਦੇ ਰਖਾਏ ਹੁੰਦੇ ਆ।
ਜੀ ਜੀ।
ਬਹੁਤ ਰੌਲੇ ਪੈਂਦੇ ਆ ਇੱਥੇ ਕਾਲਜਾਂ 'ਚ ਆਪਦੇ ਬੰਦੇ ਐਡਜਸਟ ਕਰਦੇ ਹਰ ਮਹਿਕਮੇ 'ਚ, ਇੱਥੇ ਤਹਿਸੀਲਦਾਰ ਕਾਨੂੰਗੋ, ਜਿਨ੍ਹਾਂ ਦਾ ਕੋਈ ਯੋਗਤਾ ਨਹੀਂ ਬਣਦੀ ਤਾਂ ਉਹਨਾਂ ਨੂੰ ਵੀ ਭਰਤੀ ਕਰਿਆ, ਕਿੰਨਾ ਰੌਲਾ ਪੈਂਦਾ। ਤਾਂ ਇੱਕ ਜਿਹੜਾ ਯੋਗ ਬੰਦਾ ਹੈ, ਤੁਸੀਂ ਜਿਵੇਂ ਪ੍ਰਾਪਤੀ ਕੀਤੀ, ਦੱਸਿਆ ਵੀ ਚੋਟੀ 'ਤੇ ਚੜ੍ਹਨ ਵਾਲੇ ਤੁਸੀਂ ਪਹਿਲੇ।
ਪੰਜਾਬ ਬਾਈ ਜੀ, ਸੌਰੀ ਮੈਂ ਕੱਟ ਤੁਹਾਡੀ ਗੱਲ, ਪੰਜਾਬ ਦੇ ਵਿੱਚ ਐਡਵਾਂਚਰ ਸਪੋਰਟਸ ਦਾ ਜਾਂ ਇਹੋ ਸਾਹਸਿਕ ਗਤੀਵਿਧੀਆਂ ਦਾ ਖਾਤਾ ਮੈਂ ਖੋਲ੍ਹਿਆ।
ਹੂੰ। ਹੂੰ। ਹੂੰ।
ਤੁਹਾਡੀ ਗੱਲ ਦਾ ਮੈਂ ਜਵਾਬ ਦਿੰਦੀ ਹਾਂ ਬਾਈ ਜੀ ਕਿ ਮੈਂ ਇੱਕ ਮਜ਼ਦੂਰ ਦੀ ਧੀ ਸੀ, ਮੇਰੇ ਕੋਲ ਪਾਰਟੀ ਫੰਡ ਨਹੀਂ ਸੀ ਉੱਚੇ ਅਹੁਦਿਆਂ 'ਤੇ ਜਾਣ ਦੇ ਲਈ, ਅੱਛੀਆਂ ਅਹੁਦਿਆਂ 'ਤੇ ਪਾਉਣ ਦੇ ਲਈ।
ਹੂੰ। ਹੂੰ।
ਉਹਦੇ ਲਈ ਪਾਰਟੀ ਫੰਡ ਦਾ ਤੇ ਇੱਕ ਬਾਪ ਦੀ ਸਰਦਾਰੀ ਦਾ ਹੋਣਾ ਬਹੁਤ ਜ਼ਰੂਰੀ, ਤਾਂ ਮਜ਼ਦੂਰ ਦੀ ਧੀ ਸੀ।
ਹੂੰ।
ਇਹ ਕੰਮ ਮੇਰੀ ਮੈਨੂੰ ਲੱਗਦੀ ਕਮੀ ਕਿ ਇਹ ਕਮੀ ਸੀ।
ਜੇ ਤੁਹਾਡੇ ਕੋਲ ਪੈਸੇ ਹੁੰਦੇ, ਤੁਹਾਡੇ ਮਾਤਾ ਪਿਤਾ ਕੋਲੇ, ਤੁਹਾਡੀ ਐਡਜਸਟਮੈਂਟ ਸੌਖੀ ਹੋ ਜਾਂਦੀ।
ਬਿਲਕੁਲ ਹੋ ਜਾਂਦੀ। ਪਾਰਟੀ ਫੰਡ ਹੁੰਦਾ ਤਾਂ ਮੈਂ ਕਦੋਂ ਦੀ ਲੱਗੀ ਹੁੰਦੀ। ਮੈਨੂੰ ਤਾਂ ਇਹ ਕਾਰਨ ਲੱਗਦਾ, ਇਹ ਮੇਰਾ ਆਪਣਾ ਪਰਸਨਲ ਓਪੀਨੀਅਨ
ਹੂੰ।
ਵੀ ਜੋ ਸਰਕਾਰਾਂ, ਜੋ ਲੋਕੀ ਕਹਿੰਦੇ ਇਸ ਇੰਨਾ ਲੱਖ ਦੇ ਕੇ ਲੱਗ ਗਏ,
ਹੂੰ।
ਕਿ ਮੇਰਾ ਬਾਪ ਨਾ ਤਾਂ ਲੀਡਰ ਸੀ, ਨਾ ਮੇਰੇ ਬਾਪ ਕੋਲੇ ਪੈਸਾ ਸੀ, ਨਾ ਮੇਰੇ ਕੋਲ ਲੀਡਰਾਂ ਕੋਲੇ ਕੋਲੇ ਪਹੁੰਚਣ ਦੀ ਪਹੁੰਚ ਸੀ ਜੀ।
ਜੀ।
ਕਿ ਇੱਕ ਕੱਚੇ ਕਹਿੰਦੇ ਨੇ ਸ਼ਾਹ ਮੁਹੰਮਦ ਦਾ ਫੌਜਾਂ ਅੰਤ ਕੇ ਸਰਦਾਰ ਤੋਂ ਬਿਨਾਂ ਹਾਰਦੀਆਂ, ਉਹ ਵਾਲੀ ਗੱਲ ਮੇਰੇ ਨਾਲ ਹੋਈ ਹੈ ਜੀ।
ਹੂੰ।
ਮੈਂ ਅੰਤ ਤੇ ਹਾਰੀ ਕਿਉਂ? ਕਿਉਂਕਿ ਇੱਕ ਅੱਛਾ ਰਿਪਰੈਜ਼ੈਂਟੇਟਿਵ ਮੈਨੂੰ ਨਹੀਂ ਮਿਲਿਆ।
ਕੋਈ ਹੋਰ ਸਰਕਾਰਾਂ ਤੋਂ ਬਿਨਾਂ ਕੋਈ ਹੋਰ ਪ੍ਰਾਈਵੇਟ ਐਨ ਜੀ ਓ ਨੇ ਜਾਂ ਕੋਈ ਹੋਰ ਸੰਸਥਾ ਨੇ ਕੋਈ ਸੰਪਰਕ ਕੀਤਾ ਵੀ ਅਸੀਂ ਤੁਹਾਨੂੰ ਪ੍ਰੈਫਰ ਕਰਦੇ ਹਾਂ ਜਾਂ ਤੁਹਾਡੀ ਮਦਦ ਕਰਦੇ ਹਾਂ, ਜਾਂ ਹੋਰ ਚੀਜ਼ਾਂ ਕੋਈ ਵਾਪਰੀਆਂ? ਕੁਛ ਨਹੀਂ ਵਾਪਰਿਆ?
ਨਹੀਂ, ਐਸਾ ਕੁਛ ਨਹੀਂ। ਲੋਕ ਉਸ ਐਵਰੈਸਟ ਵਾਲੇ ਜੋ ਗਈ ਹਾਂ, ਲੋਕ ਮੇਰੇ ਸ਼ਹਿਰ ਦੇ ਜਿੰਨੇ ਕਿ ਮੇਰੇ ਸ਼ਹਿਰ ਦੇ ਸੀ, ਮੇਰੀ ਮਦਦ ਲਈ ਅੱਗੇ ਆਏ।
ਹੂੰ।
ਜਿੰਨੀ ਮੋਟੀ ਥੋੜ੍ਹੀ ਮੋਟੀ ਯੋਗਦਾਨ ਮੇਰੀ ਅਚੀਵਮੈਂਟ ਉਹਨਾਂ ਨੇ ਪਾਇਆ, ਜਿੰਨਾ ਕੁ ਸੀਗਾ ਕੀਤਾ, ਇਕੱਠਾ ਕੀਤਾ ਮੇਰੇ ਲਈ।
ਹੂੰ।
ਪਰ ਸ਼ਹਿਰ ਅੱਜ ਵੀ ਮੇਰੇ ਨਾਲ ਹੈ, ਅੱਜ ਵੀ ਉਹਨਾਂ ਦੀ ਸਿੰਪਥੀ ਮੇਰੇ ਨਾਲ ਹੈ, ਅੱਜ ਵੀ ਉਹਨਾਂ ਦੇ ਅੰਦਰ ਰੋਸ ਹੈ ਕਿ ਸਾਡੀ ਇਸ ਧੀ ਦਾ ਕੁਛ ਨਹੀਂ ਬਣਿਆ।
ਹੂੰ।
ਅੱਜ ਵੀ ਜਾਂਦੀ ਤਾਂ ਮੈਨੂੰ ਮਾਣ ਮਿਲਦਾ ਹੈ ਪੂਰਾ
ਹੂੰ। ਲੋਕਾਂ ਵੱਲੋਂ ਮਿਲਦਾ।
ਪੂਰਾ ਮਾਣ ਸਨਮਾਨ ਮਿਲਦਾ ਹੈ ਜੀ।
ਹੂੰ।
ਮੈਨੂੰ ਤਾਂ ਮਾਣ ਸਨਮਾਨ ਮਿਲਿਆ ਬਸ ਮੈਨੂੰ ਜਿਹਦੀ ਮੈਨੂੰ ਲੋੜ ਹੈ। ਸਰਕਾਰਾਂ ਨੇ ਮੈਨੂੰ ਮੇਰੇ ਲਈ ਕੁਛ ਨਹੀਂ ਕੀਤਾ ਜੀ,
ਕੈਪਟਨ ਤੋਂ ਬਾਅਦ ਫਿਰ ਅਕਾਲੀ ਦਲ ਲਗਾਤਾਰ ਦਸ ਸਾਲ ਰਿਹਾ, ਉਦੋਂ ਕੋਈ ਮਿਲੇ ਤੁਸੀਂ?
ਕੁਛ ਵੀ ਨਹੀਂ ਜੀ ਬਿਲਕੁਲ।
ਸੱਤ ਤੋਂ ਸਤਾਰਾਂ।
ਮੈਂ ਬਾਦਲ ਸਾਹਿਬ ਨੂੰ ਮਿਲਣ ਗਈ, ਉਹਨਾਂ ਨੂੰ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਮੈਂ ਕੌਣ ਹਾਂ।
ਅੱਛਾ।
ਪਤਾ ਇਹ ਲੋਕ ਸਮੇਂ ਦੇ ਨਾਲ ਸਭ ਕੁਝ ਭੁੱਲ ਜਾਂਦੇ ਆ,
ਅਠਾਨਵੇਂ 'ਚ ਤੁਹਾਨੂੰ ਏਐਸਆਈ ਭਰਤੀ ਕਰਨ ਨੂੰ ਕਹਿੰਦੇ ਆ, ਜਦੋਂ ਦੁਬਾਰਾ ਸੱਤ ਤੋਂ ਸਤਾਰਾਂ ਦਸ ਸਾਲ ਲਗਾਤਾਰ ਰਾਜ ਕਰਦੇ, ਉਦੋਂ ਭੁੱਲ ਜਾਂਦੇ ਆ ਵੀ ਸੁਖਵਿੰਦਰ ਕੌਰ ਸੁੱਖੀ ਕੌਣ।
ਭੁੱਲ ਜਾਂਦੇ ਜੀ। ਸੁੱਖੀ ਕੌਣ ਹੈ ਜੀ, ਕੌਣ ਹੈ, ਕੌਣ ਹੈ?
ਹੂੰ। ਮਿਲ ਨਹੀਂ ਦਿੱਤਾ, ਤੁਸੀਂ ਗਏ ਸੀ ਸਤਾਰਾਂ?
ਮੈਂ ਗਈ ਹਾਂ, ਮੈਂ ਕਹਿੰਦੇ ਮੈਂ ਜਲਦੀ ਜਲਦੀ ਜਿਵੇਂ ਬੀਬਾ ਜੀ ਜਿਵੇਂ ਉਹਨਾਂ ਦੇ ਤਕੀਆ ਕਲਾਮ ਹੁੰਦਾ, ਵੇਖਦੇ ਐਪਲੀਕੇਸ਼ਨ ਲੈ ਲਈ, ਉਹ ਐਪਲੀਕੇਸ਼ਨ ਤਾਂ ਉੱਥੇ ਛੱਡ ਜਾਂਦੇ, ਮੈਨੂੰ ਵੀ ਪਤਾ ਸੀ।
ਹੂੰ। ਕੋਈ ਸਿਫਾਰਸ਼ ਲੈ ਜਾਂਦੇ ਮੁਕਤਸਰ ਸਾਹਿਬ ਤੋਂ।
ਸਿਫਾਰਸ਼ ਕਿੱਥੋਂ, ਇੱਕ ਗਰੀਬ ਮਜ਼ਦੂਰ ਦੇ ਨਾਲ ਕਿਹਦੀ ਸਿਫਾਰਸ਼ ਹੁੰਦੀ ਹੈ ਵੀਰੇ? ਜੇ ਮੇਰੇ ਬਾਪ ਕੋਲੇ ਪਾਰਟੀ ਫੰਡ ਹੁੰਦਾ, ਜੇ ਮੈਂ ਕਿਸੇ ਨੂੰ ਖੜੇ ਹੋਣ ਲਈ ਪਾਰਟੀ ਫੰਡ ਦਿੱਤਾ ਹੁੰਦਾ ਮੇਰੇ ਬਾਪ ਨੇ, ਤਾਂ ਉਹ ਸਿਫਾਰਸ਼ ਮੇਰੇ ਲਈ ਹੁੰਦੀ।
ਹੂੰ। ਹੂੰ। ਹੂੰ।
ਮੈਂ ਤਾਂ ਉਸ ਦੀ ਤੇ ਆਸਰੇ ਚੱਲੀ ਹੋਣੀ।
ਹੂੰ। ਮੁਸ਼ਕਲਾਂ ਬਹੁਤ ਆਈਆਂ ਹੋਣਗੀਆਂ ਜਦੋਂ ਇਹ।
ਮੁਸ਼ਕਲਾਂ ਵੀਰੇ ਬਹੁਤ ਹੈ। ਐਡਵੈਂਚਰ ਸਪੋਰਟਸ ਜਿਹੜਾ ਨਾ ਹੀ ਮੁਸ਼ਕਲ ਦਾ, ਹਰੇਕ ਗੇਮ ਤੇ ਜਿੱਤ ਹਾਰ ਹੁੰਦੀ ਹੈ। ਮੇਰੀ ਵਾਲੀ ਗੇਮ ਦੇ ਵਿੱਚ ਜ਼ਿੰਦਗੀ ਤੇ ਮੌਤ ਦਾ ਸਵਾਲ ਹੁੰਦਾ ਹੈ।
ਹੂੰ।
ਤੁਹਾਡਾ ਇੱਕ ਕਦਮ ਗਲਤ ਪੈ ਗਿਆ ਤਾਂ ਤੁਸੀਂ ਆਪਦੀ ਜ਼ਿੰਦਗੀ ਤੋਂ ਹੱਥ ਧੋ ਬੈਠੋਗੇ।
ਹੂੰ।
ਮੌਤ ਨੂੰ ਅੱਗੇ ਲਾ ਕੇ ਚੱਲਣਾ ਪੈਂਦਾ ਹੈ।
ਜੀ।
ਤੇ ਬਸ ਉਹ ਮੈਂ ਚੱਲਣੀ ਹੈ, ਮੈਂ ਨਹੀਂ ਡਰਦੀ ਮੌਤ ਮੌਤ ਤੋਂ, ਮੈਂ ਸੱਚ ਬੋਲਣ ਤੋਂ ਵੀ ਨਹੀਂ ਡਰਦੀ।
ਹੂੰ।
ਪਰ ਸਮੇਂ ਨੇ ਨਾ ਮੈਨੂੰ ਬਹੁਤ ਕੁਝ ਵੀਰੇ ਸਿਖਾਤਾ ਹੈ ਵੀ ਮੱਝਾਂ ਅੱਗੇ ਬੀਨ ਵਜਾਉਣ ਦਾ ਫਾਇਦਾ ਹੀ ਕੋਈ ਹੈ ਨਹੀਂ,
ਜੀ। ਹੂੰ।
ਬੋਲਿਆ ਅੱਗੇ ਬੰਸਰੀਆਂ ਵਜਾਉਣ ਦਾ ਫਾਇਦਾ ਕੋਈ ਹੈ ਨਹੀਂ।
ਤਕੜੇ ਦਾ ਸੱਤੀ ਵੀ ਸੌ ਹੁੰਦਾ।
ਸੱਤੀ ਵੀ ਸੌ ਹੁੰਦਾ।
ਹੂੰ।
ਔਰ ਡਾਢੇ ਦੇ ਜਿਹੜੇ ਕਹਿੰਦੇ ਹੁੰਦੇ ਨੇ ਵੀ ਜਿਹੜਾ ਸ਼ੌਂਕ ਤੁਸੀਂ ਪੁੱਛਿਆ, ਸ਼ੌਂਕ ਨੂੰ ਵੀਰੇ ਮੈਂ ਦੋ ਤਰ੍ਹਾਂ ਨਾਲ ਮੰਨਦੀ ਹਾਂ। ਇੱਕ ਪਰਸਨਲ ਹੁੰਦੇ ਆ, ਉਹਦੇ ਲਈ ਬਾਪ ਦੀ ਜੇਬ ਭਾਰੀ ਹੋਣੀ ਚਾਹੀਦੀ ਹੈ, ਤੇ ਜਦੋਂ ਸਮਾਜ ਲਈ ਕੁਛ ਕਰਨ ਦਾ ਸ਼ੌਂਕ ਜਦੋਂ ਹੁੰਦਾ ਨਾ ਤੁਹਾਡੇ ਕੋਲ, ਜਾਂ ਤਾਂ ਤੁਹਾਡੇ ਬਾਪ ਕੋਲੇ ਪੈਸਾ ਹੋਵੇ ਜਾਂ ਸਮਾਜ ਦਾ ਤੁਹਾਡੇ ਸਿਰ ਤੇ ਹੱਥ ਹੋਵੇ, ਉਸ ਵੇਲੇ ਸਰਕਾਰਾਂ ਦਾ ਤੁਹਾਡੇ ਸਿਰ ਤੇ ਹੱਥ ਹੋਵੇ, ਤਾਂ ਜਾ ਕੇ ਉਸ ਸਿਰੇ ਜਿਹੜੇ ਨਾ ਮਰਨ ਲਈ ਜਿਹੜਾ ਜਜ਼ਬਾ ਜਿਹੜਾ ਹੁੰਦਾ, ਜਜ਼ਬਾ ਮੇਰੇ 'ਚ ਸੀ, ਮੈਂ ਕੀਤਾ ਵੀ, ਪਰ ਮੇਰੇ ਸਿਰ ਤੇ ਉਸ ਸਮੇਂ ਦੀਆਂ ਮੌਜੂਦਾ ਸਰਕਾਰਾਂ ਨੇ ਹੱਥ ਨਹੀਂ ਰੱਖਿਆ ਜੀ।
ਹੂੰ। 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 ਗਿਆਰਾਂ ਤੋਂ ਬਾਅਦ ਤੁਸੀਂ ਫਿਰ ਇਹ ਜਿਹੜਾ ਤੁਹਾਡੇ ਪਿਤਾ ਜੀ ਦੀ ਮੌਤ ਤੋਂ ਬਾਅਦ ਅਲਵਿਦਾ ਕਹਿ ਤਾ ਇੱਕ ਹਿਸਾਬ ਦਾ, ਕੋਈ ਅਸਥਾਈ ਤੌਰ 'ਤੇ ਥੋੜ੍ਹੇ ਸਮੇਂ ਲਈ ਤੁਸੀਂ ਕਹਿਣ ਮਰਿਆ ਨਹੀਂ ਹਜੇ,
ਹਾਂ, ਮੇਰਾ ਨਾ ਸ਼ੌਂਕ ਆ, ਮੇਰੀਆਂ ਜ਼ਿੰਮੇਵਾਰੀਆਂ ਨੇ ਤੇ ਮੇਰੀਆਂ ਮਜਬੂਰੀਆਂ ਨੇ ਨੱਪ ਲਿਆ ਵੀਰੇ, ਮਰਿਆ ਨਹੀਂ।
ਨੱਪ ਲਿਆ, ਮਰਿਆ ਨਹੀਂ, ਰੋਕ ਲੱਗ ਗਈ ਕੁਛ ਸਮੇਂ ਲਈ।
ਨਹੀਂ ਜੀ। ਹਾਂ,
ਹੂੰ। ਫਿਰ ਕੀ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਤੁਸੀਂ ਫਿਰ ਕੀ ਕੀਤਾ?
ਮੈਂ ਦੋ ਹਜ਼ਾਰ ਪੰਜ ਤੋਂ ਲੈ ਕੇ ਜਿਹੜਾ ਨੌ ਤੱਕ ਦਸ ਤੱਕ ਮੈਂ ਲਗਾਤਾਰ ਬੈਂਕ ਆਫ ਪੰਜਾਬ ਦੀ ਇੰਪਲਾਈ ਰਹੀ ਹਾਂ।
ਅੱਛਾ ਜੀ।
ਉਸ ਤੋਂ ਬਾਅਦ ਪਹਿਲਾ ਬੈਂਕ ਸਾਡਾ ਬੈਂਕ ਆਫ ਪੰਜਾਬ ਸੀ, ਫਿਰ ਉਹ ਮਰਜ ਹੋ ਗਿਆ ਸੈਂਚੂਰੀਅਨ ਦੇ ਵਿੱਚ ਤੇ ਐਚ ਡੀ ਐਫ ਸੀ 'ਚ। ਐਚ ਡੀ ਐਫ ਸੀ ਤੋਂ ਬਾਅਦ ਫਿਰ ਮੇਰਾ ਰਿਜ਼ਾਈਨ ਕਰਨ ਤੋਂ ਬਾਅਦ ਫਿਰ ਮੈਂ ਵੀਰੇ ਜਿਸ ਤਰ੍ਹਾਂ ਇੰਸ਼ੋਰੈਂਸ ਵੇਚਣ ਲੱਗ ਪਈ ਨਾ, ਪਾਲਿਸੀ ਦਾ ਕਮਿਸ਼ਨ ਆਉਂਦਾ ਉਹਦੇ ਬੇਸ 'ਤੇ। ਬਾਪ ਮੇਰਾ ਬਿਮਾਰ ਸੀ, ਪੈਸੇ ਦੀ ਮੈਨੂੰ ਕੰਮ ਦੀ ਲੋੜ ਸੀ, ਤੇ ਮੇਰਾ ਸਟਰਗਲ ਚੱਲਦਾ ਹੀ ਰਿਹਾ ਵੀਰੇ। ਫਿਰ ਚਾਰ ਰੋਟੀ ਕਹਿੰਦੇ ਰੋਟੀ ਦੇ ਲਈ ਅੱਜ ਤੱਕ ਚੱਲ ਰਿਹਾ।
ਅੱਛਾ ਜੀ, ਜਿਵੇਂ ਸਰਕਾਰੀ ਤੌਰ 'ਤੇ ਐਲ ਆਈ ਸੀ ਪਾਲਿਸੀਆਂ ਵੇਚਦੀ, ਉਸ ਤਰ੍ਹਾਂ ਤੁਸੀਂ ਪ੍ਰਾਈਵੇਟ ਤੌਰ 'ਤੇ ਜਿਹੜੇ ਹਾਂ ਕੰਪਨੀਆਂ ਵੀ ਤੁਸੀਂ ਹਾਂ ਵੀ ਤੁਸੀਂ ਇੰਸ਼ੋਰੈਂਸ ਕਰਾਓ, ਬੀਮਾ ਕਰਾਓ ਅਤੇ ਤੁਹਾਨੂੰ ਮਿਲਦਾ ਸੀਗਾ ਉਹਦਾ ਕਾ।
ਪਾ ਕੰਪਨੀਆਂ ਦਾ ਵੀਰੇ, ਹਾਂ ਹਾਂ, ਜਿਹਦੇ 'ਚ ਕਮਿਸ਼ਨ ਥੋੜ੍ਹਾ ਆ ਜਾਂਦਾ, ਪੰਦਰਾਂ ਤੋਂ ਵੀਹ ਪਰਸੈਂਟ ਆ ਜਾਂਦਾ, ਉਹ ਵੇਚ ਕੇ। ਹਾਂ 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 ਹਾਂ, ਕਿਉਂਕਿ ਮੈਨੂੰ ਐਂ ਲੱਗਦਾ ਵੀ ਦਿਹਾੜੀ ਮੈਂ ਦਿਹਾੜੀ ਵੀ ਕਰਨ ਨੂੰ ਤਿਆਰ ਹਾਂ, ਕਦੇ ਵੀ ਕੀਤੀ ਵੀ ਹੈ।
ਹੂੰ।
ਪਰ ਅੱਜ ਕੱਲ੍ਹ ਜਿਹੜਾ ਇੰਸ਼ੋਰੈਂਸ ਸੈਕਟਰ ਹੈ, ਉਹਦੇ ਵਿੱਚ ਮੈਨੂੰ ਐਂ ਲੱਗਦਾ ਵੀ ਕੁੜੀਆਂ ਲਈ ਸੇਫ ਨਹੀਂ ਹੈ। ਜੋ ਮਾਹੌਲ ਕ੍ਰੀਏਟ ਕੀਤਾ ਗਿਆ ਨਾ, ਜੋ ਕੰਪਨੀਆਂ ਦਾ ਇੱਕ ਪ੍ਰੈਸ਼ਰ ਹੈ ਯੂਜ਼ਰ ਥਰੂ, ਸ਼ੋਸ਼ਣ ਨਹੀਂ ਮੇਰੇ, ਵੇਖੋ ਮੈਂ, ਹਾਂ ਸ਼ੋਸ਼ਣ ਹੁੰਦਾ, ਸ਼ੋਸ਼ਣ ਹੁੰਦਾ, ਸ਼ੋਸ਼ਣ ਹੁੰਦਾ ਪ੍ਰੈਸ਼ਰ ਨਾਲ।
ਸ਼ੋਸ਼ਣ ਵੀ ਹੁੰਦਾ ਭੈਣੇ? ਨਹੀਂ ਨਹੀਂ ਉਵੇਂ ਨਹੀਂ, ਆਮ ਲੜਕੀਆਂ ਦਾ। ਹੂੰ।
ਤੇ ਇਹ ਮੈਂ ਮਤਲਬ ਹਮੇਸ਼ਾ ਸ਼ੋਸ਼ਣ ਤੋਂ ਖੜੀ ਹੋਈ ਹਾਂ ਵੀਰੇ।
ਚਲੋ ਤੁਸੀਂ ਤਾਂ ਸਾਹਸੀ ਕੰਮ ਪਹਿਲਾਂ ਹੀ ਕੀਤੇ ਆ, ਤਾਂ ਕਰਕੇ ਤੁਹਾਨੂੰ ਤਾਂ।
ਹਾਂ, ਤੇ ਉੱਥੇ ਫਿਰ ਮੇਰਾ ਜਿਹੜਾ ਕਹਿੰਦੇ ਹੁੰਦੇ ਨਾ ਵੀ ਜਦੋਂ ਭੇਡਾਂ ਦੇ ਝੁੰਡ 'ਚ
ਹੂੰ ਹੂੰ
ਇੱਕ ਸ਼ੇਰ ਦਾ ਰਹਿਣਾ ਮੁਸ਼ਕਿਲ ਹੋ ਜਾਂਦਾ ਹੈ, ਉਹ ਵਾਲੀ ਗੱਲ ਹੈ ਵੀਰੇ,
ਹੂੰ ਹੂੰ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਵੀਰੇ।
ਹੂੰ ਊਂ ਚੱਲਦਾ ਸਭ ਕੁਛ।
ਸਭ ਕੁਝ ਚੱਲਦਾ ਵੀਰੇ।
ਹੂੰ ਹੋਰ ਵੀ ਦਿਨ ਦੇਖਣੇ ਪਏ ਫਿਰ ਕੁਛ?
ਦਿਨ ਹੈ ਸਟਰਗਲ ਤਾਂ ਚੱਲਦਾ ਵੀਰੇ ਲਾਈਫ ਦਾ। ਜਦੋਂ ਤੁਹਾਡੇ ਜ਼ਿੰਮੇਵਾਰੀ ਪੈਂਦੀ ਹੈ, ਤੁਸੀਂ ਭੁੱਖ ਵੀ ਵੇਖਦੇ ਹੋ, ਤੁਸੀਂ ਨਿਰਾਸ਼ਾ ਵੀ ਦੇਖਦੇ ਹੋ।
ਹੂੰ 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 ਫਿਰ ਵੀ ਡਟੇ ਹੋਏ ਹੋ।
ਡਟੀ ਹਾਂ ਵੀਰੇ।
ਮਾਤਾ ਜੀ ਹੈਗੇ ਤੁਹਾਡੇ?
ਹਾਂ, ਮੇਰੇ ਮਦਰ ਹੈਗੇ ਆ।
ਹੂੰ ਹੁਣ ਤਾਂ ਕਾਫੀ ਉਮਰ ਹੋ ਗਈ ਹੋਣੀ ਉਹਨਾਂ ਦੀ।
ਹਾਂ, ਸੈਵਨਟੀ ਫਾਈਵ ਪਲੱਸ ਹੈ, ਬਸ ਇਹੀ ਹੈ।
ਹੂੰ ਮੌਜੂਦਾ ਸਮੇਂ ਫਿਰ ਤੁਸੀਂ ਕੀ ਕਰ ਰਹੇ ਹੋ?
ਬਸ ਥੋੜ੍ਹਾ ਮੋਟਾ ਕੰਮ ਵੀਰੇ ਜੋ ਹੁੰਦਾ, ਜੋ ਮਿਲਦਾ, ਕਿਸੇ ਨਾਲ ਚਲੇਗੀ, ਉਹਨੇ ਪੈਸੇ ਦਿੱਤੇ ਦਿਹਾੜੀ 'ਤੇ, ਜੋ ਹੁੰਦਾ ਕਹਿ ਲਓ, ਥੋੜ੍ਹਾ ਮੋਟਾ ਕੰਮ ਕਰਨਾ, ਥੋੜ੍ਹੀ ਮੋਟੀ ਟ੍ਰੇਡਿੰਗ ਦਾ ਵੀਰੇ ਉਹ ਕਰ ਲੈਂਦੀ ਹਾਂ।
ਹੂੰ ਹੂੰ
ਸਟਰਗਲ ਮੇਰਾ ਚੱਲੀ ਜਾਂਦਾ।
ਨਵੀਂ ਸਰਕਾਰ ਤੋਂ ਕੋਈ ਉਮੀਦ ਸੀਗੀ ਵੀ ਜਦੋਂ ਲੱਗਿਆ ਵੀ ਚਲੋ?
ਹਾਂ, ਜਦੋਂ ਸਰਕਾਰ ਬਣੀ ਤਾਂ ਮੈਨੂੰ ਬੜੀ ਉਮੀਦ ਸੀ ਵੀ ਸ਼ਾਇਦ ਕਮੀਆਂ ਦੀ ਸਰਕਾਰ ਬਣ ਗਈ ਹੈ।
ਹੂੰ ਆਮ ਆਦਮੀ ਪਾਰਟੀ।
ਹਾਂ, ਵੀ ਕਮੀਆਂ ਦੀ ਸਰਕਾਰ ਹੈ, ਸ਼ਾਇਦ ਇਹ ਸਰਕਾਰ ਕਮੀਆਂ ਦੇ ਬੜੇ ਜਿਹੜੇ ਉੱਘੇ ਸੂਰਜ ਹੁੰਦੇ, ਸੁਰਜੀਤ ਪਾਤਰ ਦੀ ਗੱਲ ਹੈ ਨਾ, ਉੱਘੇ ਸੂਰਜ ਹੁੰਦੇ ਆ, ਸ਼ਾਇਦ ਮੁੱਲ ਪੈ ਜਾਏ।
ਹੂੰ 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 ਇਹਨਾਂ ਦੇ ਕਿਸੇ ਬੰਦੇ ਨੂੰ ਮਿਲੇ ਤੁਸੀਂ ਨਵੀਂ ਸਰਕਾਰ 'ਚ?
ਇੱਥੇ ਜਦੋਂ ਇੱਕ ਸੀ ਐਮ ਸਾਹਿਬ ਆਏ ਸੀ ਬਠਿੰਡਾ, ਮੈਂ ਕੋਸ਼ਿਸ਼ ਕੀਤੀ ਸੀ, ਪਰ ਉਹ ਜਿਹੜਾ ਚਮਚਿਆਂ ਦਾ ਝੁੰਡ ਜਿਹਨੂੰ ਕਹਿ ਦਿੰਦੇ ਆ, ਨਹੀਂ ਵੀਰੇ, ਸਿਕਿਉਰਿਟੀ ਤਾਂ ਕਿਤੇ ਨਾ ਕਿਤੇ ਜਾ ਕੇ ਮੈਨੂੰ ਪਛਾਣਦੇ ਲੋਕ, ਪਰ ਜਿਹੜਾ ਚਮਚਿਆਂ ਦਾ ਝੁੰਡ ਹੈ ਨਾ ਵੀਰੇ, ਚਮਚੇ ਜਿਹੜੇ ਲੋਕ ਹੈ ਨਾ, ਉਹ ਕਹਿੰਦੇ ਅੱਜ ਕੱਲ੍ਹ ਦੀ ਜਿਹੜੀ ਦੁਨੀਆ ਨਾ, ਸਮਾਜ ਦਾ ਫਿਕਰ ਹੈ ਵੀ ਅਸੀਂ ਕੀ ਲੈਣਾ, ਸ਼ਾਇਦ ਕਿਤੇ ਕੁਛ ਲੱਗ ਮੈਨੂੰ ਮਿਲ ਹੀ ਨਾ ਜਾਵੇ।
ਸਿਕਿਉਰ ਉਹ ਨਹੀਂ ਜਾਣ ਦਿੰਦੇ, ਉਹ ਕਹਿੰਦੇ ਭਾਈ ਸਾਨੂੰ ਮਿਲੋ,
ਅੱਛਾ,
ਸਾਡਾ ਮਿੰਨਤ ਤਰਲਾ ਕਰੋ, ਹੋਰ ਕਰੋ।
ਮਤਲਬ ਕਿ ਇਹਨਾਂ ਲੋਕਾਂ ਨੂੰ ਇਹ ਨਹੀਂ ਪਤਾ ਵੀ ਅਚੀਵਮੈਂਟ ਸ਼ਬਦ ਦੀ ਇਹਨਾਂ ਨੂੰ ਕੋਈ ਅਹਿਮੀਅਤ ਨਹੀਂ ਹੈਗੀ।
ਹੂੰ ਆ ਜੋ ਬਣੀ ਬਣਾਈ ਚੀਜ਼ ਮਿਲਦੀ ਆ।
ਹਾਂ, ਜਦੋਂ ਇਹਨਾਂ ਇਹਨਾਂ ਨੂੰ ਭਰੋਸਿਆ ਮੈਂ ਸਭ ਕੁਝ ਮਿਲਦਾ, ਅਹੁਦੇਦਾਰਾਂ ਨੂੰ ਕੀ ਫਿਕਰ ਵੀਰੇ ਵੀ ਕੋਈ ਰੁਲ ਰਿਹਾ,
ਹੂੰ
ਕਿੰਨੀਆਂ ਸੁੱਖੀਆਂ ਰੁਲ ਗਈਆਂ ਹੋਣੀਆਂ ਅਚੀਵਮੈਂਟ ਕਰਕੇ।
ਹੂੰ
ਹਰ ਚੀਜ਼ ਜਜ਼ਬਾ ਨਹੀਂ ਜਜ਼ਬਾ ਨਹੀਂ ਹੁੰਦਾ ਬੋਲਣ ਦਾ
ਕਿਸੇ ਸਿਆਸਤਦਾਨ ਨੇ ਜਾਂ ਕਿਸੇ ਹੋਰ ਵੱਡੇ ਬੰਦੇ ਨੇ ਜਾਂ ਕੋਈ ਚੰਗੇ ਬੰਦੇ ਨੇ, ਕਿਸੇ ਨੇ ਕੋਈ ਹਲ ਹੈਲਪ ਨਹੀਂ ਕੀਤੀ ਇੰਨੇ ਸਮੇਂ ਦਰਮਿਆਨ ਤੁਹਾਡੀ ਵੀ ਸੁਖਵਿੰਦਰ ਕੌਰ ਸੁੱਖੀ ਵਧੀਆ ਕੰਮ ਕਰ ਰਹੀ ਹੈ? ਬਸ ਇਕੱਲੇ ਸਰਟੀਫਿਕੇਟਾਂ ਤੋਂ ਬਿਨਾਂ ਗੱਲ ਕਰ ਰਹੇ ਹਾਂ।
ਵੀਰੇ। ਸ਼ਾਬਾਸ਼ ਜਿਹੜੀ ਹੈ ਤੁਹਾਨੂੰ ਨਾ, ਉਹ ਅੱਗੇ ਨਹੀਂ ਵਧਣ ਦਿੰਦੀ। ਸ਼ਾਬਾਸ਼ ਦੇਣੀ, ਫੋਕੀ ਸ਼ਾਬਾਸ਼ ਦੇਣੀ ਨਾ, ਸਿਰ ਤੇ ਹੱਥ ਰੱਖਣਾ ਨਹੀਂ।
ਹੂੰ
ਦਿਖਾਵੇ ਦੱਸਿਆ ਨਹੀਂ ਵੀ ਜਿਹੜੇ ਲੋਕ ਉਹ ਲੋਕ ਹੁੰਦੇ ਆ, ਮੈਂ ਪੋਲੀਟੀਕਲ ਲੋਕ ਜਾਂ ਵੱਡੇ ਲੋਕ ਉਹ ਲੋਕ ਹੁੰਦੇ ਆ ਜਿਹੜਾ ਮੌਕਾ ਵੇਖ ਕੇ ਚੌਕਾ ਮਾਰਦੇ ਆ। ਪਬਲਿਕ ਬੈਠੀ ਆ, ਉਹਦੇ 'ਚ ਭੱਜ ਕੇ ਸਤਿਕਾਰ ਦੇਣਗੇ, ਮਾਣ ਦੇਣਗੇ।
ਹੂੰ।
ਪਬਲਿਕ ਨੂੰ ਨਾਲ ਮੇਰੇ ਨਾਲ ਖੜੀ ਆ ਉਹਨਾਂ ਦੇ ਲਈ। ਬਾਅਦ 'ਚ ਤੂੰ ਕੌਣ ਤੇ ਮੈਂ ਕੌਣ,
ਹੂੰ।
ਇਹ ਚੱਲਦਾ। ਦੋ ਚਾਰ ਪਾਰਟੀਆਂ ਨੇ ਮੈਨੂੰ ਕੰਟੈਕਟ ਵੀ ਕੀਤਾ, ਵੀ ਆਜਾ ਤੈਨੂੰ ਸਟੇਟ ਲੈਵਲ ਦੀ ਦਿੰਦੇ ਆ। ਜਿਨ੍ਹਾਂ ਜਿਨ ਲੋਕਾਂ ਕਰਕੇ ਮੇਰੀ ਜ਼ਿੰਦਗੀ ਬਰਬਾਦ ਹੋਈ ਹੈ, ਜਿਨ੍ਹਾਂ ਲੋਕਾਂ ਕਰਕੇ ਮੇਰੇ ਸੁਪਨੇ ਟੁੱਟੇ ਹੈ, ਉਹਨਾਂ ਨੂੰ ਮੈਂ ਕਿਵੇਂ ਜੁਆਇਨ ਕਰੂੰਗੀ?
ਹੂੰ। ਅੱਛਾ, ਪਾਰਟੀ ਜੁਆਇਨ ਕਰੋ ਕਹਿੰਦੇ।
ਹਾਂ, ਆਫਰ ਸੀ ਕਿਸੇ ਏ ਬੀ ਸੀ ਡੀ ਪਾਰਟੀ ਵੱਲੋਂ, ਮੈਂ ਨਹੀਂ ਕੀਤੀ।
ਹੂੰ। ਹੁਣ ਤੁਸੀਂ ਕੀ ਰੱਖਦੇ ਹੋ ਮਨ 'ਚ ਖਿਆਲ ਵੀ ਕੀ ਹੋਣਾ ਚਾਹੀਦਾ, ਕੀ ਹੋਵੇ?
ਵੀਰੇ ਮੈਂ ਤਾਂ ਹੁਣ ਜਿਵੇਂ ਜੋ ਹੋਇਆ, ਮੈਂ ਕਹਿੰਦੀ ਇੱਕ ਤਾਂ ਜਿਹੜਾ ਨਿਜ਼ਾਮ ਸਾਡਾ ਨਾ, ਮੇਰੇ 'ਚ ਕਹਿੰਦੇ ਕ੍ਰਾਂਤੀਕਾਰੀ ਹੈ, ਕਹਿ ਲਓ ਅੱਜ ਕਹਿ ਲਓ ਬਗਾਵਤ ਕਹਿ ਲਓ ਨਾ, ਜੋ ਮੈਨੂੰ ਸਟਰਗਲ ਕਰਨ ਲਈ ਮਿਲਿਆ ਨਾ, ਮੇਰੇ ਅੰਦਰ ਜੋ ਆਇਆ ਨਾ, ਮੈਨੂੰ ਐਂ ਲੱਗਦਾ ਵੀ ਇੱਕ ਜਿਹੜਾ ਨਿਜ਼ਾਮ ਹੈ ਨਾ ਬਹੁਤ ਵਧੀਆ ਹੋਣਾ ਚਾਹੀਦਾ, ਸਾਫ਼ ਤੇ ਸੁਥਰਾ ਹੋਣਾ ਚਾਹੀਦਾ।
ਹੂੰ।
ਵੀ ਆਮ ਇਨਸਾਨ ਦਾ ਜੇ ਕੋਈ ਬੱਚਾ ਅਚੀਵਮੈਂਟ ਕਰਦਾ ਹੈ, ਉਹਦੀ ਵੀ ਕਦਰ ਦਾ ਕਦਰ ਹੋਣੀ ਚਾਹੀਦੀ ਹੈ।
ਹੂੰ।
ਅਸੀਂ ਤਾਂ ਰੋਲ ਚੁੱਕੇ ਹਾਂ। ਸਾਡਾ ਮੇਰਾ ਜੋ ਮੇਰਾ ਇਤਿਹਾਸ ਬਣਾਇਆ, ਇਤਿਹਾਸ ਤਾਂ ਹੁਣ ਹਿਸਟਰੀ ਹੋ ਗਿਆ ਨਾ ਵੀਰੇ, ਉਹਨੂੰ ਕੋਈ ਫਰੋਲਦਾ ਹੀ ਨਹੀਂ ਪਿਆ।
ਉਹਦਾ ਲੰਘ ਗਿਆ।
ਉਹ ਤਾਂ ਲੰਘ ਗਿਆ, ਉਹਦੇ ਪੰਨਿਆਂ ਤਾਂ ਪੰਨਿਆਂ ਦੇ ਵਕਤ ਦੀ ਧੂੜ ਪੈ ਗਈ, ਉਹਨੂੰ ਕੋਈ ਫਰੋਲ ਨਹੀਂ ਰਿਹਾ। ਮੈਂ ਕੀ ਕੀਤਾ ਅੱਜ ਦੀ ਸਰਕਾਰ ਨੂੰ ਨਹੀਂ ਪਤਾ, ਮੈਂ ਕੌਣ ਅੱਜ ਦੀ ਸਰਕਾਰ ਨੂੰ ਨਹੀਂ ਪਤਾ। ਮੈਂ ਮਿਲਣ ਦੀ ਕੋਸ਼ਿਸ਼ ਕੀਤੀ ਮਾਨ ਸਾਹਿਬ ਨੂੰ ਇੱਕ ਵਾਰੀ, ਉਸ ਤੋਂ ਬਾਅਦ ਫਿਰ ਵੀਰੇ ਮੈਂ ਪਹਿਲਾਂ ਹੀ ਇਹਨਾਂ ਲੋਕਾਂ ਤੋਂ ਬੜੀ ਨਿਰਾਸ਼ ਹਾਂ।
ਇੱਕ ਵਾਰੀ ਬਠਿੰਡੇ ਆਏ ਜਦੋਂ
ਹਾਂ
ਉਹ ਰੈਸਟ ਹਾਊਸ 'ਚ ਆਏ ਸੀਗੇ।
ਹਾਂ, ਮੈਂ ਦੋ ਚਾਰ ਇੱਥੋਂ ਦੇ ਮੋਤਬਰ ਬੰਦਿਆਂ ਨੂੰ ਵੀ ਕਿਹਾ, ਕੋਈ ਨਾ ਜੀ, ਉਹ ਤਾਂ ਕਾਹਲੀ ਕਾਹਲੀ ਚ ਹੈ ਜੀ। ਮਤਲਬ ਕਿ ਲੋਕਾਂ ਦੇ ਵਿੱਚ ਇਹ ਹੁੰਦਾ ਕਿ ਅਸੀਂ ਆਪਦੀ ਜਿਹੜੀ ਮੰਗ ਹੈ ਨਾ ਉਹ ਰੱਖ ਲਈਏ, ਕਿਤੇ ਇਹ ਨਾ ਹੋਵੇ ਇਹਦੀ ਮੰਗ ਰੱਖ ਲਈ ਤੇ ਉਹ ਸਾਡੀ ਮੰਗ ਜਿਹੜੀ ਪਿੱਛੇ ਰਹਿ ਜਾਏ, ਜੋ ਅਸੀਂ ਉਹਨਾਂ ਤੋਂ ਲੈਣਾ ਕਰਵਾਉਣਾ ਆ।
ਹੂੰ।
ਮਤਲਬ ਕਿ ਜੋ ਜਿੰਨਾ ਵੀ ਇਹ ਜਿਹੜਾ ਭਾਈਚਾਰਾ ਹੈਗਾ ਨਾ ਪੋਲੀਟੀਕਲ, ਇਹਨਾਂ ਦੇ ਵਿੱਚ ਆਪਣਾ ਜਿਹੜਾ ਨਾ ਵੀ ਸਾਡਾ ਹੋ ਜੇ, ਸਾਡਾ ਹੋ ਜੇ, ਮੈਂ ਇਹ ਗੱਲ ਕਹਿੰਦੀ ਵੀ ਸਾਡੇ ਕੰਮ ਹੋ ਜਾਣ।
ਸਾਡੇ ਘਰ ਭਰ ਜਾਣਾ, ਹੂੰ।
ਉਸ ਤੋਂ ਇਲਾਵਾ ਤੀਜੇ ਬੰਦੇ ਨਾਲ ਕੀ ਵਾਪਰ ਰਿਹਾ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ।
ਹੂੰ। ਜਦੋਂ ਤੁਸੀਂ ਇਹ ਸਾਰਾ ਕਰ ਰਹੇ ਸੀ, ਚੋਟੀਆਂ ਚੜ੍ਹ ਰਹੇ ਸੀ, ਟਰੈਕਿੰਗ ਵਗੈਰਾ, ਤਾਂ ਉਹ ਹੋਰ ਕੋਈ ਸਟੇਟ ਦੇ ਤੁਹਾਨੂੰ ਕੋਈ ਲੜਕੀ ਮਿਲੀ ਹਰਿਆਣਾ ਨਾਲ ਲੱਗਦੀ ਜਿਵੇਂ ਦਿੱਲੀ?
ਜੀ ਵੀਰੇ, ਜੀ ਵੀਰੇ। ਨਹੀਂ ਉਸ ਵੇਲੇ ਮੈਨੂੰ ਕਹੀ ਨਹੀਂ ਵੀਰੇ, ਉਸ ਵੇਲੇ ਇਹ ਉੱਨੀ ਸੌ ਅਠਾਨਵੇਂ ਇਕਾਨਵੇਂ ਦੀ ਬਣ ਹੈ ਗੱਲ ਹੈ ਵੀਰੇ।
ਅਠਾਨਵੇਂ ਦੀ।
ਹਾਂ, ਜਦੋਂ ਉਦੋਂ ਬਾਅਦ ਫਿਰ ਮੇਰੇ ਤੋਂ ਆਉਣ ਤੋਂ ਬਾਅਦ ਹਰਿਆਣਾ ਨੇ ਕੀਤਾ, ਉਦੋਂ ਹਰਿਆਣੇ ਦਾ ਬਹੁਤ ਉੱਚੇ ਪੋਸਟਾਂ ਤੇ ਲੱਗ ਗਏ ਉਹ।
ਹੂੰ। ਅੱਛਾ, ਉਦੋਂ ਬਾਅਦ ਕਰਿਆ, ਉਦੋਂ ਪਹਿਲਾਂ ਕੋਈ ਨਹੀਂ ਸੀ
ਪੰਜਾਬ ਤੋਂ ਮੈਂ ਪਹਿਲੇ ਸੀ, ਹਰਿਆਣਾ ਦੇ ਨਾਲ ਸ਼ੁਰੂ ਕਲਚਰ ਸ਼ੁਰੂ ਹੋਇਆ, ਉਹ ਤਾਂ ਬੜੇ ਅੱਛੇ ਸਿਲੈਕਟ ਸੈੱਟ ਹੋਏ ਹੋਏ ਪੋਸਟਾਂ ਤੇ, ਵੱਡੇ ਵੱਡੇ ਪੋਸਟਾਂ ਤੇ ਸੈੱਟ ਹੋਏ ਆ।
ਹਰਿਆਣੇ ਵਾਲੇ।
ਹਾਂ ਬਿਲਕੁਲ, ਉਹ ਤਾਂ ਉਹ ਤਾਂ ਬਹੁਤ ਸੈੱਟ ਕਰਦੇ ਵੀਰੇ, ਐਡਵਾਂਸ ਸਪੋਰਟਸ ਵਾਲੇ ਕਿਤੇ ਅੱਜ ਕੱਲ੍ਹ ਮੈਨੂੰ ਐਸ ਐਸ ਪੀ ਤੱਕ ਉਹਦੇ ਤੱਕ ਪਹੁੰਚੀ ਹੋਈਆਂ ਕੁੜੀਆਂ ਉਹ, ਮੈਨੂੰ ਨਾਮ ਨਹੀਂ ਯਾਦ ਪਰ ਬੈਠੀ।
ਹੁਣ ਵੀ ਖੇਡਾਂ 'ਚ ਕਾਫੀ ਉਹ ਕਰ ਰਹੇ ਆ। ਹੂੰ।
ਹੁਣ ਤਾਂ ਕਈ ਵਾਰੀ ਮੈਨੂੰ ਐਂ ਲੱਗਦਾ ਜਿੰਨੇ ਕੁ ਅਵਾਰਡ ਮੈਨੂੰ ਦਿੱਤੇ, ਮੈਂ ਕਦੀ ਕਈ ਵਾਰ ਹੱਸਦੀ ਹੁੰਦੀ ਹਾਂ ਵੀ ਇੰਨੀਆਂ ਕੁ ਸ਼ੀਲਡਾਂ ਇਕੱਠੀਆਂ ਹੋਈਆਂ ਤੇ ਇਹਨਾਂ ਨੂੰ ਮੈਨੂੰ ਤਾਂ ਲੱਕੜਾਂ ਦੀ ਲੋੜ ਹੀ ਨਹੀਂ ਪੈਣੀ। ਉਹ ਲੱਕੜਾਂ ਮੈਨੂੰ ਹੁਣ ਲੱਕੜਾਂ ਲੱਗਦੀਆਂ ਵੀਰੇ ਸ਼ੀਲਡ ਜਿਹੜੇ ਮੈਨੂੰ ਦਿੱਤਾ ਗਿਆ ਸਮਾਂ ਦਾ।
ਫੋਕੇ ਲਾਰੇ, ਹੂੰ, ਝੂਠੇ ਵਾਅਦੇ।
ਫੋਕੇ ਲਾਰੇ, ਝੂਠੇ ਵਾਅਦੇ।
ਹੂੰ।
ਤੇ
ਤੇ ਇਸ ਕਰਕੇ ਭੈਣ ਜੀ ਪਤਾ ਕੀ ਹੈ, ਜਿਹੜਾ ਪੰਜਾਬ ਦੀ ਸਪੋਰਟਸ ਹੈ ਜਾਂ ਹੋਰ ਹੈ, ਇਹ ਸਭ ਤਾਂ ਹੀ ਪਿੱਛੇ ਹੈ। ਹਰਿਆਣਾ ਆਪਣੇ ਤੋਂ ਛੋਟਾ ਸੂਬਾ ਹੈਗਾ। ਹਰਿਆਣੇ ਦੇਖੋ ਤੁਸੀਂ, ਓਲੰਪਿਕ 'ਚ ਦੇਖ ਲਓ, ਸਭ ਤੋਂ ਵੱਧ ਖਿਡਾਰੀ ਉੱਥੋਂ ਗਏ ਹੈ। ਪੰਜਾਬ ਤੋਂ ਵੱਖਰਾ ਹੋਇਆ ਤਾਂ ਹੁਣ ਕਿੰਨਾ ਉਹ ਸਪੋਰਟਸ 'ਤੇ ਧਿਆਨ ਦੇ ਰਹੇ ਹੈ, ਅਤੇ ਆਪਣੇ ਤਾਂ
ਵੀਰੇ ਚਲੋ ਆਪਣੇ ਫਿਰ ਹੀ ਬਾਕੀ ਸਪੋਰਟਸ ਦਾ ਨਾਂ ਤਾਂ ਹੈਗਾ ਨਾ, ਚਲੋ ਮਾੜਾ ਮੋਟਾ ਐਡਵੈਂਚਰ ਸਪੋਰਟ ਦਾ ਜ਼ਿਕਰ ਹੀ ਹੈ ਨਹੀਂ ਵੀਰੇ ਹੁਣ।
ਹੂੰ
ਮੈਨੂੰ ਤਾਂ ਇਹ ਲੱਗਦਾ ਵੀ ਜੇ ਸਰਕਾਰ ਧਿਆਨ ਦੇਵੇ ਤਾਂ ਹਰੇਕ ਪੰਜਾਬੀ 'ਚ ਇੰਨਾ ਜਨੂੰਨ ਹੈ ਨਾ, ਕੁੜੀਆਂ 'ਚ ਇੰਨਾ ਜੋਸ਼ ਹੈ, ਮੁੰਡਿਆਂ ਕੁੜੀਆਂ 'ਚ, ਬੱਚੇ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਇਕੱਠੇ ਹੋ ਕੇ ਨਾ ਚਾਰ ਪੰਜਾਬੀ ਐਵਰੈਸਟ ਨੂੰ ਘਰੇ ਢਾਹ ਲਿਆਉਣਗੇ।
ਹੂੰ
ਜੇ ਮਤਲਬ ਮੈਨੂੰ ਲੱਗਦਾ ਵੀ ਤਾਂ ਘਰੇ ਲਿਆਵਾਂਗੇ ਅਸੀਂ, ਇੰਨਾ ਮਤਲਬ ਕੋਈ ਹਊਆ ਹਊਆ ਕ੍ਰੀਏਟ ਕੀਤਾ ਵੀ ਔਖੇ ਨਾ, ਕਦੇ ਮੇਰਾ ਸਿਰ ਦਰਦ ਵੀ ਨਹੀਂ ਹੋਇਆ ਸੀ।
ਮਤਲਬ ਜੋਸ਼ ਅਤੇ ਹਿੰਮਤ ਦੀ ਪੰਜਾਬੀ 'ਚ ਕੋਈ ਕਮੀ ਨਹੀਂ।
ਪੰਜਾਬੀ 'ਚ ਕਮੀ ਨਹੀਂ ਹੈ।
ਹੂੰ ਹੁਣ ਕੋਈ ਸੁਪਨਾ ਰੱਖਦੇ ਹੋ? ਚਲੋ ਅਖੀਰ 'ਚ ਹੀ ਆਪਾਂ ਪਹੁੰਚੇ ਹਾਂ, ਤਾਂ ਕੀ ਸੁਪਨਾ ਰੱਖਦੇ ਹੋ ਹੁਣ ਮਨ 'ਚ ਉਹ ਚੀਜ਼ ਨੂੰ ਲੈ ਕੇ ਜਿਹੜਾ ਤੁਸੀਂ ਮਨ 'ਚ ਸੀਗਾ ਵੀ ਮੈਂ ਇਹ ਸ਼ੌਂਕ ਪੂਰਾ ਕਰਨਾ, ਉਹ ਪੂਰਾ ਹੋ ਗਿਆ ਜਾਂ ਹੁਣ ਕੋਈ ਲੱਗਦਾ ਵੀ ਹਜੇ?
ਨਹੀਂ ਵੀਰੇ, ਮੇਰਾ ਸ਼ੌਂਕ ਜਿਹੜਾ ਖਤਮ ਨਹੀਂ ਹੋਇਆ ਹਾਲੇ ਮੇਰੇ।
ਹੂੰ
ਮੈਂ ਤਾਂ ਮਤਲਬ ਕਿ ਜੰਮੀ ਕਹਿੰਦੇ ਮੁਹਿੰਮਾਂ ਦੇ ਲਈ ਸੀ,
ਹੂੰ ਪੰਜਾਬੀਆਂ ਨੂੰ ਨਿੱਤ ਮੁਹਿੰਮਾਂ ਹੁੰਦਾ।
ਜਿੱਤ, ਹਾਂ ਮੁਹਿੰਮਾਂ ਦੇ ਜੇਤੂ ਹੋਣ ਦੇ ਲਈ ਜੰਮੀ ਸੀ।
ਹੂੰ
ਮੇਰਾ ਸ਼ੌਂਕ ਕੁਛ ਲਈ ਮਜਬੂਰੀਆਂ ਦੇ ਥੱਲੇ ਦਬ ਗਿਆ। ਮੇਰੀ ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਮੇਰੇ ਸਿਰ 'ਤੇ ਆਈ ਉਹਦੇ ਲਈ।
ਹੂੰ
ਅੱਜ ਵੀ ਕੋਈ ਸਰਕਾਰ ਮੇਰੀ ਬਾਂਹ ਪਕੜੇ ਮੈਂ ਖੜ੍ਹੀ ਹਾਂ। ਕੋਈ ਮੇਰੇ ਮੈਨੂੰ ਦੋ ਛੇ ਮਹੀਨੇ ਦੋ ਮੈਨੂੰ ਤਿਆਰ ਹੋਣ ਦੇ ਲਈ, ਕੋਈ ਮੇਰੇ ਲਈ ਖੜ੍ਹ ਕੇ ਖੜ੍ਹ ਕੇ ਦਿਖਾ ਦੇ, ਇੰਨਾ ਕੁਛ ਕਰ ਜੂੰਗੀ।
ਹੂੰ
ਅੱਜ ਵੀ ਜੇ ਸਰਕਾਰ ਮੈਨੂੰ ਮੌਕਾ ਦਿੰਦੀ ਹੈ ਤਾਂ ਮੈਂ ਤਾਂ ਆਉਣ ਵਾਲੇ ਬੱਚਿਆਂ ਨੂੰ ਵੀ ਗਾਈਡ ਕਰ ਸਕਦੀ ਹਾਂ ਅਤੇ ਇੱਕ ਨਵੀਂ ਅਚੀਵਮੈਂਟ ਦੀ ਫਿਰ ਨਵੀਂ ਲਿਸਟ ਬਣਾ ਸਕਦੀ ਹਾਂ ਆਪਣੇ ਨਵੇਂ ਸਿਰ ਤੋਂ।
ਹੂੰ
ਕਿਉਂਕਿ ਹਾਰਨਾ ਜਿਹੜਾ ਸ਼ਬਦ ਹੈ ਨਾ, ਉਹ ਮੇਰੇ ਜ਼ਿੰਦਗੀ 'ਚ ਨਹੀਂ ਲਿਖਿਆ ਅਤੇ ਨਾ ਹੀ ਮੈਂ ਕੀ ਲੜੇ ਤੋਂ ਬਿਨਾਂ ਹਾਰ ਮੰਨਣ ਵਾਲਿਆਂ 'ਚੋਂ ਹਾਂ।
ਹੂੰ ਹੂੰ ਚਲੋ, ਬਹੁਤ ਧੰਨਵਾਦ ਜੀ।
ਠੀਕ ਹੈ, Thank you ਵੀਰੇ। ਸਤਿ ਸ਼੍ਰੀ
ਅਸੀਂ ਗੱਲਬਾਤ ਕਰ ਰਹੇ ਸੀਗੇ ਭੈਣ ਸੁਖਵਿੰਦਰ ਕੌਰ ਸੁੱਖੀ, ਜਿਨ੍ਹਾਂ ਨੇ ਚੋਟੀਆਂ ਸਰ ਕੀਤੀਆਂ। ਪੰਜਾਬ ਦੇ ਪਹਿਲੇ ਉਹ ਲੜਕੀ ਸੀਗੇ ਵੀ ਜਿਨ੍ਹਾਂ ਨੇ ਇਹ ਐਡੇ ਸਾਹਸੀ ਅਤੇ ਜੋਖਮ ਭਰੇ ਕੰਮ ਆਪਣੇ ਦਮ 'ਤੇ ਕੀਤੇ, ਬਿਨਾਂ ਮਦਦ ਤੋਂ। ਕਿੱਡਾ ਮਹਿੰਗਾ ਪ੍ਰੋਗਰਾਮ ਹੁੰਦਾ ਕਿਸੇ ਵੀ ਚੋਟੀ ਨੂੰ ਸਰ ਕਰਨਾ, ਪਰ ਇਹਨਾਂ ਨੇ ਗਰੀਬੀ ਹੋਣ ਕਰਕੇ ਉਸ ਨੂੰ ਦ੍ਰਿੜਤਾ ਨਾਲ ਪਾਰ ਕੀਤਾ। ਪਰ ਕਿਸੇ ਵੀ ਸਰਕਾਰ ਨੇ, ਅਕਾਲੀ ਵੀ ਆਏ, ਕਾਂਗਰਸੀ ਆਏ, ਹੁਣ ਬਦਲਾਅ ਵਾਲੇ ਵੀ ਆਏ ਨੇ, ਤਾਂ ਇਹਨਾਂ ਨੇ ਕਿਸੇ ਵੀ ਇਸ ਲੜਕੀ ਨੂੰ ਰੁਜ਼ਗਾਰ ਦੇ ਸਿਰ 'ਤੇ ਨਹੀਂ ਕੀਤਾ। ਜੇ ਇਹਨਾਂ ਨੂੰ ਰੁਜ਼ਗਾਰ ਦਿੱਤਾ ਹੁੰਦਾ ਤਾਂ ਇਹ ਹੋਰ ਵੀ ਪੰਜਾਬ ਦਾ ਨਾਮ ਜਿਹੜਾ ਰੌਸ਼ਨ ਕਰਦੇ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।